ਕਈ ਇੱਦਾਂ ਦੇ ਰਿਸ਼ਤੇਦਾਰੀਆਂ ਨੇ ਜਿਨ੍ਹਾਂ ਦੇ ਨਾਲ ਆਪਾਂ ਨੂੰ ਹੌਸਲਾ ਮਿਲਦਾ।
ਬਿਲਕੁਲ।
ਆਪਾਂ ਉਹ ਚੀਜ਼ ਛੱਡ ਕੇ ਬਾਹਰ ਚੱਲ ਜਾਂਦੇ ਹਾਂ। ਕੱਲ੍ਹ ਨੂੰ ਆਪਣੇ ਮਾਂ ਬਾਪ ਨੇ, ਉਹਨਾਂ ਦੀ ਡੈਥ ਹੋ ਜਾਂਦੀ ਹੈ, ਉਹਨਾਂ ਦੇ ਕਈ ਬੱਚੇ ਇੱਦਾਂ ਦੇ ਨੇ ਸੰਸਕਾਰ 'ਤੇ ਨਹੀਂ ਆ ਸਕਦੇ। ਜਿਹੜੇ ਹੈ ਨਾ ਪੇਰੈਂਟਸ ਨੇ ਆਪਾਂ ਨੂੰ ਜਨਮ ਦਿੱਤਾ, ਇਸ ਜੋਗਾ ਬਣਾਇਆ ਕਿ ਆਪਾਂ ਕੁਛ ਕਰ ਸਕੀਏ, ਉਹਨਾਂ ਤੋਂ ਦੂਰ ਰਹਿ ਕੇ ਤਾਂ ਉਹ ਕੋਈ ਉਪਲਬਧੀ ਨਹੀਂ।
ਬਿਲਕੁਲ।
ਜੋ ਵੀ ਆ ਨਾ, ਅੱਜ ਉਸਤਾਦ ਜੀ ਦੇ ਕਰਕੇ ਆਂਗੇ, ਕਿਉਂਕਿ ਉਸਤਾਦ ਤੋਂ ਉਧਾਰੇ ਬਿਨਾਂ ਕੁਛ ਨਹੀਂ ਹੁੰਦਾ। ਜੀ ਨੇ ਛੱਡ ਕੇ ਆਂਦਾ ਸੀ ਉਦੋਂ ਮੈਂ ਉੱਥੇ ਨਾ ਮੈਂ ਘਰੇ ਆ ਕੇ ਮੈਂ ਗੱਲ ਕੀਤੀ ਕਿ ਵੀ ਨਾ ਉਸਤਾਦ ਜੀ ਦੀ ਨੇਚਰ ਵਧੀਆ, ਅਤੇ ਡੈਡੀ ਮੈਨੂੰ ਕਹਿੰਦੇ ਕਿ ਹੁਣ ਆ ਕੇ ਤੂੰ ਸਾਡੇ ਕੋਲ ਨਹੀਂ ਕਹਿਣਾ ਹੈਗਾ ਕਿ ਵੀ ਤੂੰ ਕਿਵੇਂ ਹੈ, ਤੂੰ ਠੀਕ ਹੈ, ਤੂੰ ਗੇਮ ਕਰਨੀ ਹੈ ਨਹੀਂ, ਕਹਿੰਦੇ ਤੂੰ ਆਪਣੇ ਉਸਤਾਦ ਨਾਲ ਗੱਲ ਕਰਨੀ ਆ, ਅੱਜ ਤੋਂ ਤੇਰੀ ਉਹੀ ਮਾਂ, ਉਹੀ ਤੇਰਾ ਪਿਓ ਆ।
ਸਤਿ ਸ਼੍ਰੀ ਅਕਾਲ ਜੀ, ਮੈਂ ਸੁਖਵਿੰਦਰ ਸਿੰਘ ਅਟਵਾਲ ਤੇ ਤੁਸੀਂ ਦੇਖ ਰਹੇ ਹੋ AB Punjab TV। ਜਿਸ ਤਰ੍ਹਾਂ ਕਿ ਤੁਹਾਡੇ ਨਾਲ ਵਾਅਦਾ ਕੀਤਾ ਕਿ ਵੱਖ-ਵੱਖ ਤਰ੍ਹਾਂ ਦੀਆਂ ਮਹਾਨ ਸ਼ਖਸੀਅਤਾਂ, ਖਾਸ ਸ਼ਖਸੀਅਤਾਂ ਤੁਹਾਡੇ ਨਾਲ ਰੂਬਰੂ ਕਰਦੇ ਰਹਾਂਗੇ, ਉਸੇ ਵਾਅਦੇ ਦੇ ਅਨੁਸਾਰ ਅੱਜ ਇੱਕ ਵੱਖਰੀ ਸ਼ਖਸੀਅਤ ਖੇਡਾਂ ਦੇ ਖੇਤਰ ਦੇ ਵਿੱਚ ਜਿਨ੍ਹਾਂ ਨੇ ਨਾਮਣਾ ਖੱਟਿਆ, ਉਮਰ ਭਾਵੇਂ ਉਹਨਾਂ ਦੀ ਅਜੇ 18 ਸਾਲ ਆ ਤੇ ਪਰ ਕੰਮ ਨੇ ਜਿਹੜੇ ਉਹ ਵੱਡੇ ਨੇ। ਤੇ ਤੁਸੀਂ ਮੇਰੇ ਸਾਹਮਣੇ ਦੇਖ ਰਹੇ ਹੋ ਕਿ ਇਹ ਜਿਹੜੇ ਮੈਡਲ ਨੇ, ਇੱਕ ਮੈਡਲ ਲਈ ਵੀ ਬੜਾ ਸੰਘਰਸ਼ ਕਰਨਾ ਪੈਂਦਾ, ਬੜਾ ਜ਼ਿਆਦਾ ਜੱਦੋ-ਜਹਿਦ ਕਰਨੀ ਪੈਂਦੀ ਆ, ਪਰ ਇਹ ਸਾਡੀ ਬੇਟੀ ਨੇ ਜਿਹੜਾ ਹੈਗਾ ਇਹ ਮੈਡਲ ਜਿੱਤੇ ਨੇ। ਇਹਨਾਂ ਮੈਡਲਾਂ ਤੋਂ ਇਲਾਵਾ ਹੋਰ ਵੀ ਬਹੁਤ ਸਾਰੀਆਂ ਉਪਲਬਧੀਆਂ ਨੇ ਜਿਹੜੀਆਂ ਉਹ ਇਹਨਾਂ ਨੇ ਹਾਸਲ ਕੀਤੀਆਂ ਨੇ। ਜਿਸ ਤਰ੍ਹਾਂ ਕਿ ਅੱਜ ਦੇ ਦੌਰ ਦੇ ਵਿੱਚ ਭਾਵੇਂ ਕਿ ਜਿਹੜਾ ਕੁੜੀਆਂ ਨੂੰ ਬਰਾਬਰ ਦਾ ਜਿਹੜਾ ਮੁੰਡਿਆਂ ਦੇ ਬਰਾਬਰ ਆਪਾਂ ਸਮਝਦੇ ਹਾਂ, ਪਰ ਕੁਝ ਲੋਕ ਜਿਹੜੇ ਸੌੜੀ ਸੋਚ ਵਾਲੇ ਨੇ ਉਹ ਅਜੇ ਵੀ ਸਮਝਦੇ ਨੇ ਕਿ ਕੁੜੀ ਆ ਜਿਹੜੀ ਉਹ ਕੁੜੀ ਦਾ ਜੰਮਣਾ ਉਹ ਠੀਕ ਨਹੀਂ ਸਮਝਦੇ ਜਾਂ ਕੁੜੀਆਂ ਨੂੰ ਮੁੰਡਿਆਂ ਨਾਲੋਂ ਘੱਟ ਸਮਝਦੇ ਨੇ। ਪਰ ਮੈਂ ਸਮਝਦਾ ਕਿ ਕੁੜੀਆਂ ਨੇ ਜਿਹੜੀਆਂ ਉਹ ਮੁੰਡਿਆਂ ਨਾਲੋਂ ਅੱਜ ਦੇ ਦੌਰ ਦੇ ਵਿੱਚ ਕਾਫੀ ਅੱਗੇ ਚਲੀਆਂ ਗਈਆਂ ਨੇ। ਮੇਰੀ ਇਸ ਗੱਲ ਦੀ ਪ੍ਰੋੜਤਾ ਇਹ ਮੇਰੀ ਬੇਟੀ ਆ ਜਿਹੜੀ ਸਾਡੀ ਇਹ ਕਰੂਗੀ, ਕਿਉਂਕਿ ਇਹਨਾਂ ਨੇ ਉਪਲਬਧੀਆਂ ਨੇ ਜਿਹੜੀਆਂ 18 ਸਾਲ ਦੀ ਉਮਰ ਦੇ ਵਿੱਚ ਬਹੁਤ ਵੱਡੀਆਂ ਕੀਤੀਆਂ ਨੇ। ਤੇ ਇਹਨਾਂ ਦਾ ਸੁਪਨਾ ਕੀ ਆ, ਇਹਨਾਂ ਦਾ ਟੀਚਾ ਕੀ ਆ, ਉਹ ਆਪਾਂ ਸਾਰੀਆਂ ਗੱਲਾਂ ਕਰਾਂਗੇ, ਕਿਉਂਕਿ ਪਾਵਰ ਜਿਹੜਾ ਵੇਟ ਲਿਫਟਿੰਗ ਦੇ ਵਿੱਚ ਇਹਨਾਂ ਦਾ ਜਿਹੜਾ ਅਹਿਮ ਨਾਮ ਆ ਜਿਹੜਾ ਉਹ ਅੱਜ ਦੇ ਦੌਰ ਦੇ ਵਿੱਚ ਜੇ ਕਹੀਏ ਤਾਂ ਉਹ ਬੋਲਦਾ। ਇਹਨਾਂ ਦਾ ਵੱਖ-ਵੱਖ ਖੇਡ ਕਲੱਬਾਂ ਵੱਲੋਂ ਵੱਖ-ਵੱਖ ਟੂਰਨਾਮੈਂਟਾਂ 'ਤੇ ਜਿਹੜਾ ਹੈਗਾ ਖੇਡ ਸੰਸਥਾਵਾਂ ਵੱਲੋਂ ਹੁਣ ਤੱਕ ਮਾਨ ਸਨਮਾਨ ਵੀ ਬਹੁਤ ਜ਼ਿਆਦਾ ਹੋ ਰਹੇ ਨੇ। ਜਨਮ ਭਾਵੇਂ ਇਹਨਾਂ ਨੇ ਪਿੰਡ ਸ਼ੇਰਗੜ੍ਹ ਚੀਮੇ ਦੇ ਵਿੱਚ ਲੈਤਾ, ਪਰ ਬਾਠਾਂ ਪਿੰਡ ਇਹਨਾਂ ਦਾ ਨਾਨਕਾ ਪਿੰਡ ਆ। ਉਹ ਬਾਠਾਂ ਪਿੰਡ ਦਾ ਨਾਮ ਵੀ ਅੱਜ ਦੇ ਜਿਹੜਾ ਹੈਗਾ ਉਹ ਗਰਾਊਂਡਾਂ ਦੇ ਵਿੱਚ ਔਰ ਉਹ ਸੁਰਖੀਆਂ ਦੇ ਵਿੱਚ ਇਸ ਬੱਚੀ ਦੀ ਬਦੌਲਤ ਬੋਲ ਰਿਹਾ। ਸੋ ਆਪਾਂ ਸਵਾਗਤ ਕਰਦੇ ਹਾਂ ਤੇ ਗੱਲਬਾਤ ਦਾ ਸਿਲਸਿਲਾ ਸ਼ੁਰੂ ਕਰਦੇ ਹਾਂ। ਸੋ ਸਭ ਤੋਂ ਪਹਿਲਾਂ ਤਾਂ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਪੁੱਤ।
ਸਤਿ ਸ਼੍ਰੀ ਅਕਾਲ ਮਾਮੀ, thank you ਜੀ ਮੈਨੂੰ ਇੱਥੇ ਬੁਲਾਉਣ ਲਈ।
Thank you. ਤੇ ਆਪਣਾ ਪਹਿਲਾਂ ਤਾਂ ਨਾਮ ਦੱਸੋ, ਜਿੱਥੇ ਤੁਹਾਡਾ ਜਨਮ ਹੋਇਆ ਔਰ ਜਿਹੜਾ ਖੇਡ ਵੱਲ ਕਿਵੇਂ ਤੁਸੀਂ ਪ੍ਰੇਰਿਤ ਹੋਏ?
ਮੇਰਾ ਨਾਮ ਜਗਰੀਤ ਕੌਰ ਆ ਤੇ ਮੇਰਾ ਵੈਸੇ ਪਿੰਡ ਸ਼ੇਰਗੜ੍ਹ ਚੀਮਾ, ਜਿਹੜੀ ਮੇਰੀ ਜਨਮ ਭੂਮੀ ਆ, ਤੇ ਪਰ ਮੇਰੇ ਫਾਦਰ ਸਾਹਿਬ ਦੀ ਡੈਥ ਹੋ ਗਈ ਸੀ 2013 ਦੇ ਵਿੱਚ। ਤੇ ਉਦੋਂ ਮੇਰੀ ਉਮਰ 6 ਸਾਲ ਸੀ। ਤੇ ਉਸ ਤੋਂ ਬਾਅਦ ਫਿਰ ਉੱਥੇ ਹਾਲਾਤ ਸੀ ਜੋ, ਫਿਰ ਮੇਰੇ ਨਾਨਾ ਜੀ ਮੈਨੂੰ ਇੱਥੇ ਲੈ ਆਏ ਤੇ ਉਹਨਾਂ ਨੇ ਉਰੇ ਲਿਆ ਕੇ ਮੇਰੀ ਪਰਵਰਿਸ਼ ਕੀਤੀ ਤੇ ਉਹਨਾਂ ਦੇ ਹੀ ਬਦੌਲਤ ਅੱਜ ਮੈਂ ਗੇਮਾਂ ਦੇ ਵਿੱਚ ਪਿਆ ਹੋਇਆ।
ਵਾਹ ਜੀ ਵਾਹ। ਇਸ ਗੇਮ ਨੂੰ ਹੀ ਕਿਉਂ ਚੁਣਿਆ ਤੁਸੀਂ ਨੇ, ਜਿਹੜਾ ਪਾਵਰ ਵੇਟ ਲਿਫਟਿੰਗ?
ਕਿਉਂਕਿ ਜਿਹੜੀ ਪਾਵਰ ਲਿਫਟਿੰਗ ਆ ਨਾ, ਇਹ ਵੈਸੇ ਮੇਰੇ ਨਾਨਾ ਜੀ ਨੇ ਜਦੋਂ ਸਟਾਰਟਿੰਗ ਕਰਵਾਈ ਸੀ ਮੈਨੂੰ, ਉਹ ਕਰਵਾਈ ਭਲਵਾਨੀ ਦੇ ਲਈ ਸੀ। ਪਰ ਉਹਨਾਂ ਨੂੰ ਲਾਸਟ ਦੇ ਵਿੱਚ ਜਾ ਕੇ ਇੱਦਾਂ ਲੱਗਿਆ ਕਿ ਜਿਹੜੀ ਪਾਵਰ ਲਿਫਟਿੰਗ ਆ ਨਾ, ਇਹਦੇ ਵਿੱਚ ਕਿਸੇ ਵੀ ਤਰੀਕੇ ਦੀ ਚੀਟਿੰਗ ਨਹੀਂ ਹੁੰਦੀ ਪਲੇਅਰ ਨਾਲ। ਪਲੇਅਰ ਨੇ ਜੋ ਚੱਕਣਾ ਸਭ ਦੇ ਸਾਹਮਣੇ ਚੱਕਣਾ ਤੇ ਆਪਦੀ ਪੋਜੀਸ਼ਨ ਆ ਜਿਹੜੀ ਉਹ ਖੁਦ ਤੈਅ ਕਰਨੀ ਆ ਕਿ ਮੈਂ ਕਿਹੜੀ ਪਲੇਸ ਲੈਣੀ ਆ। ਤੇ ਇਸ ਲਈ ਇਹ ਗੇਮ ਸਭ ਤੋਂ ਪਰਫੈਕਟ ਲੱਗੀ ਉਹਨਾਂ ਨੂੰ।
ਓਕੇ। ਜਿਵੇਂ ਅਕਸਰ ਸ਼ੁਰੂਆਤ ਦੇ ਵਿੱਚ ਵੀ ਮੈਂ ਗੱਲ ਕੀਤੀ ਹੈ ਕਿ ਕੁਝ ਲੋਕਾਂ ਦੀ ਇਹ ਸੋਚ ਹੁੰਦੀ ਹੈ ਕਿ ਕੁੜੀਆਂ ਮੁੰਡਿਆਂ ਦੇ ਨਾਲੋਂ ਘੱਟ ਨੇ, ਪਰ ਫਿਰ ਵੀ ਤੁਸੀਂ ਉਹ ਗੇਮ ਨੂੰ ਚੁਣਿਆ ਜਿਹੜੀ ਸ਼ਾਇਦ ਮੁੰਡੇ ਵੀ ਉੱਧਰ ਨੂੰ ਘੱਟ ਜਾਂਦੇ ਨੇ। ਤੇ ਤੁਹਾਨੂੰ ਲੱਗਿਆ ਨਹੀਂ ਇਹ ਜਦੋਂ ਗੇਮ ਨੂੰ ਤੁਸੀਂ ਚੁਣਿਆ ਕਿਤੇ ਨਾ ਕਿਤੇ ਮੈਂ ਇਹਦੇ ਵਿੱਚ ਕਿਵੇਂ ਮੈਂ ਇਹਨੂੰ ਉਹ ਕਰ ਪਾਊਂਗਾ?
ਹਾਂਜੀ, ਇਹ ਗੇਮ ਜ਼ਿਆਦਾਤਰ ਨਾ ਮੁੰਡੇ ਵੀ ਬਹੁਤ ਘੱਟ ਕਰਦੇ, ਵਿੱਚ ਪਿਛਲੇ ਜਿਹੇ ਲੈਵਲ ਦੇ ਵਿੱਚ ਇਹ ਬਿਲਕੁਲ ਖਤਮ ਹੋ ਗਈ ਸੀਗੀ ਤੇ ਪਰ ਹੁਣ ਦੁਬਾਰਾ ਸਟਾਰਟ ਹੋ ਰਹੀ ਆ। ਕਿਉਂਕਿ ਇਹ ਗੇਮ ਨਾ ਇੱਕ ਤਾਂ ਇਹ ਜਦੋਂ ਮੈਂ ਸਟਾਰਟ ਹੀ ਕੀਤੀ ਸੀ ਉਦੋਂ ਮੈਨੂੰ ਬਹੁਤ ਸੁਣਨ ਨੂੰ ਮਿਲਿਆ ਸੀ, ਤੂੰ ਕੁੜੀ ਐ, ਇਹ ਕੁੜੀਆਂ ਦੇ ਕਰਨ ਵਾਲੀਆਂ ਚੀਜ਼ਾਂ ਨਹੀਂ, ਕੁੜੀਆਂ ਇਹ ਚੀਜ਼ ਨਹੀਂ ਕਰਦੀਆਂ ਹੁੰਦੀਆਂ, ਤੁਸੀਂ ਕਿਹੜੇ ਕੰਮੀਂ ਪਾ ਲਿਆ ਆਪਦੀ ਕੁੜੀ ਨੂੰ, ਇਹਨੂੰ ਕੋਈ ਕੰਮ ਧੰਦੇ ਸਿਖਾਓ, ਪੜ੍ਹਾਓ, ਆਈਲੈਟਸ ਕਰਾਓ, ਬਾਹਰ ਭੇਜੋ। ਮੇਨ ਚੀਜ਼ ਮੇਰੇ ਹੈ ਨਾ ਨਾਨਾ ਜੀ ਨੂੰ, ਮੇਰੇ ਮੰਮਾ ਨੂੰ ਇਹ ਚੀਜ਼ ਸੁਣਨ ਨੂੰ ਮਿਲੀ ਸੀ ਕਿ ਇਹ ਕੁੜੀ ਆ, ਇਹਨੂੰ ਪੜ੍ਹਾਓ ਬਸ, ਪੜ੍ਹਾ ਕੇ ਬਾਹਰ ਭੇਜ ਦਿਓ ਬਸ, ਠੀਕ ਹੈ, ਓਕੇ। ਇਹਦੇ ਪਾਪਾ ਹੈ ਨਹੀਂ, ਲੋਕ ਗੱਲਾਂ ਕਰਨਗੇ, ਜਦ ਕਿ ਜਿਨ੍ਹਾਂ ਨੇ ਕਰਨੀਆਂ ਸੀ ਉਹੀ ਇਹ ਚੀਜ਼ ਕਹਿ ਰਹੇ ਸੀ।
ਫਿਰ ਇਹ ਸਾਰੀਆਂ ਗੱਲਾਂ ਨੇ, ਕਿਉਂਕਿ ਜਦੋਂ ਕੋਈ ਅੱਗੇ ਨੂੰ ਕਦਮ ਪੱਟਦਾ ਤਾਂ ਬਹੁਤ ਜ਼ਿਆਦਾ ਸਾਰੇ ਲੋਕ ਤੁਹਾਡੇ ਕਹਿਣ ਦੇ ਵਾਂਗੂ ਕਿ ਉਹ ਤੁਹਾਡੀਆਂ ਲੱਤਾਂ ਖਿੱਚਣ ਵਾਲੇ ਹੁੰਦੇ ਨੇ, ਤੇ ਉਹ ਲੱਤਾਂ ਖਿੱਚਣ ਵਾਲੇ ਲੋਕਾਂ ਦੀਆਂ ਇਹਨਾਂ ਗੱਲਾਂ ਨੇ ਕੋਈ ਤੁਹਾਡੇ ਰਸਤੇ ਦੇ ਵਿੱਚ ਕੋਈ ਅੜਚਣ ਪੈਦਾ ਕੀਤੀ ਜਾਂ ਕੋਈ ਫਰਕ ਨਹੀਂ ਪਿਆ?
ਮੈਨੂੰ ਇਹਨਾਂ ਚੀਜ਼ਾਂ ਦਾ ਕੋਈ ਫਰਕ ਨਹੀਂ ਪਿਆ, ਕਿਉਂਕਿ ਮੇਰੀ ਜਿਹੜੀ ਸਭ ਤੋਂ ਬੜੀ ਸਪੋਰਟ ਸੀ ਮੇਰੇ ਨਾਨਾ ਜੀ। ਉਹਨਾਂ ਨੇ ਮੈਨੂੰ ਫੁੱਲ ਸਪੋਰਟ ਕੀਤੀ ਆ ਕਿ ਵੀ ਨਹੀਂ, ਤੂੰ ਸਾਡਾ ਪੁੱਤ ਹੈ, ਤੂੰ ਜਿਹੜਾ ਕੁਛ ਕਰਨਾ ਤੂੰ ਉਹ ਕਰ, ਲਾਈਫ 'ਚ ਜਿਹੜਾ ਕੁਛ ਤੈਂ ਬਣਨਾ ਚਾਹੁੰਦਾ ਤੂੰ ਉਹ ਬਣ। ਮੈਂ ਜਦੋਂ ਮੈਨੂੰ ਹੈ ਨਾ ਪਹਿਲਾਂ ਸਟਾਰਟਿੰਗ 'ਚ ਇਹ ਕਹਿਣਾ ਕਿ ਵੀ ਤੂੰ ਬਾਹਰ ਜਾਣਾ, ਮੈਂ ਹਮੇਸ਼ਾ ਨਾ ਹੀ ਕਹਿੰਦਾ ਹੁੰਦਾ ਸੀ ਕਿ ਮੈਂ ਜਾਣਾ ਹੀ ਹੈ ਨਹੀਂ ਬਾਹਰੇ, ਮੈਨੂੰ ਜਿਹੜਾ ਕੁਛ ਮਰਜ਼ੀ ਕਰਵਾ ਲਓ ਪਰ ਮੈਂ ਬਾਹਰ ਨਹੀਂ ਜਾਣਾ। ਫਿਰ ਉਹ ਕਹਿੰਦੇ ਕਿ ਨਹੀਂ, ਫਿਰ ਤੂੰ ਗੇਮ ਕਰ।
Very good. ਜਦ ਕਿ ਅੱਜ ਦੇ ਦੌਰ ਦੀਆਂ ਕੁੜੀਆਂ ਨੇ ਜਿਹੜੀਆਂ, ਉਹ ਹਰੇਕ ਕੁੜੀਆਂ ਤੋਂ ਇਲਾਵਾ ਵੀ ਬੱਚਿਆਂ ਦੀ ਆਪਾਂ ਸਾਰਿਆਂ ਦੀ ਗੱਲ ਕਰਦੇ ਹਾਂ, ਕਿ ਉਹਨਾਂ ਦਾ ਇੱਕੋ ਸੁਪਨਾ ਹੁੰਦਾ ਕਿ ਜੀ ਮੈਂ ਬਾਹਰ ਜਾਣਾ, ਬਾਹਰ ਜਾਣਾ, ਪਰ ਤੁਸੀਂ ਉਹਨੂੰ ਠੋਕਰ ਮਾਰ ਕੇ ਗੇਮ ਨੂੰ ਚੁਣਿਆ। ਕੀ ਸੀਗਾ ਅੰਦਰ ਇਸ ਤਰ੍ਹਾਂ ਦੀ ਸੋਚ?
ਮੈਨੂੰ ਨਾ ਸੋਚ ਇਹ ਸੀ ਕਿ ਵੀ ਜਦੋਂ ਆਪਾਂ ਪੰਜਾਬ ਖਾਲੀ ਕਰਕੇ ਬਹੁਤ ਘਰ ਦੇਖਦੇ ਹਾਂ ਹੈ ਨਾ, ਜਿੰਦੇ ਲੱਗੇ ਪਏ ਆ।
ਬਿਲਕੁਲ।
ਆਪਣਾ ਪੰਜਾਬ ਦਾ ਕਲਚਰ ਹੀ ਨਹੀਂ ਰਿਹਾ। ਅਤੇ ਆਪਦਾ ਕਲਚਰ ਸਾਂਭਣਾ ਸਭ ਤੋਂ ਬੜੀ ਗੱਲ ਆ। ਅਤੇ ਅੱਜ ਦੇ ਟਾਈਮ 'ਚ ਜੇ ਕਿਸੇ ਚੀਜ਼ ਨੂੰ ਜ਼ਰੂਰਤ ਆ ਨਾ, ਉਹ ਪੰਜਾਬ ਨੂੰ ਸਾਂਭਣ ਦੀ ਜ਼ਰੂਰਤ ਆ।
ਬਿਲਕੁਲ। ਔਰ ਪੰਜਾਬ ਨੂੰ ਸਾਡੀ ਵੀ ਲੋੜ ਆ, ਜੇ ਅਸੀਂ ਹਨਾ, ਉਹ ਜਿਵੇਂ ਕਹਿੰਦੇ ਹੁੰਦੇ ਨੇ, ਮੈਂ ਤੁਹਾਡੀ ਗੱਲ ਨੂੰ ਟੋਕਦਾ, ਕਿ ਇੱਕੋ ਜੰਗਲ ਨੂੰ ਅੱਗ ਲੱਗ ਗਈ ਸੀ, ਸਾਰੇ ਜਾਨਵਰ ਉਹਨੂੰ ਛੱਡ ਛੱਡ ਕੇ ਭੱਜ ਰਹੇ ਸੀਗੇ ਤੇ ਇੱਕ ਚਿੜੀ ਆਪਣੀ ਚੁੰਝ ਦੇ ਨਾਲ ਉਹ ਭਰ ਭਰ ਕੇ ਪਾਣੀ ਪਾ ਰਹੀ ਸੀ ਅੱਗ ਬੁਝਾਉਣ ਦੇ ਲਈ।
ਲੋੜ ਆਈ। ਪਰ
ਤਾਂ ਉਹਨੂੰ ਪੁੱਛਿਆ ਕਿਸੇ ਨੇ ਕਿ ਤੂੰ ਇਹ ਤੇਰੇ ਚੁੰਝ ਦੇ ਪਾਣੀ ਨਾਲ ਕਿਹੜਾ ਅੱਗ ਬੁਝ ਜਾਣੀ ਆ? ਤਾਂ ਉਹਦਾ ਵੀ ਸ਼ਾਇਦ ਇਹੀ ਜਵਾਬ ਸੀਗਾ ਤੁਹਾਡੇ ਵਾਲਾ ਕਿ ਚਾਹੇ ਅੱਗ ਨਾ ਵੀ ਬੁਝੇ, ਪਰ ਜਦੋਂ ਕਿਤੇ ਜੰਗਲ ਦਾ ਇਤਿਹਾਸ ਲਿਖਿਆ ਜਾਊਗਾ ਤਾਂ ਮੇਰਾ ਨਾਮ ਅੱਗ ਬੁਝਾਉਣ ਵਾਲਿਆਂ ਦੇ ਵਿੱਚ ਲਿਖਿਆ ਜਾਊ, ਨਾ ਕਿ ਭੱਜਣ ਵਾਲਿਆਂ ਦੇ ਵਿੱਚ, ਹਨਾ? ਤੇ ਤੁਸੀਂ ਵੀ ਇਹ ਸੋਚ ਨੂੰ ਲੈ ਕੇ ਚੱਲੇ।
ਹਾਂਜੀ। ਹਾਂਜੀ, ਇੱਕ ਤਾਂ ਨਾ ਆਪਣੇ ਜਿਹੜੀ ਅੱਜ ਕੱਲ੍ਹ ਦੀ ਨੌਜਵਾਨੀ ਪੀੜ੍ਹੀ ਆ, ਚਾਹੇ ਉਹ ਕੁੜੀਆਂ ਨੇ ਚਾਹੇ ਉਹ ਮੁੰਡੇ ਆ, ਸਿਰਫ ਕਿ ਵੀ ਨਹੀਂ ਸਾਡਾ ਫਿਊਚਰ ਬਾਹਰ ਜਾ ਕੇ ਸੈੱਟ ਹੋ ਸਕਦਾ, ਪਰ ਨਹੀਂ, ਆਪਣਾ ਵਿਰਸਾ ਸਾਂਭਣਾ ਸਭ ਤੋਂ ਬੜੀ ਹੈ।
ਹੂੰ ਹੂੰ ਹੂੰ
ਆਪਣੀਆਂ ਖੇਤੀਬਾੜੀਆਂ ਨੇ ਆਪਾਂ ਨੂੰ ਦਿੱਤੀ ਹੋਈ ਪਰਮਾਤਮਾ ਨੇ, ਸਭ ਤੋਂ ਉਪਜਾਊ ਜ਼ਮੀਨ ਆਪਣੇ ਪੰਜਾਬ ਦੀ ਆ, ਅਤੇ ਆਪਾਂ ਇਹ ਚੀਜ਼ ਛੱਡ ਕੇ ਕਿਉਂ ਬਾਹਰ ਜਾ ਰਹੇ ਹਾਂ?
ਬਿਲਕੁਲ। ਬਿਲਕੁਲ।
ਇੱਥੇ ਰਹਿੰਦੇ ਹਾਂ, ਆਪਣੇ ਪੇਰੈਂਟਸ ਨੇ ਆਪਣੇ ਹੈ ਨਾ, ਕਈ ਇੱਦਾਂ ਦੇ ਰਿਸ਼ਤੇਦਾਰੀਆਂ ਨੇ ਜਿਨ੍ਹਾਂ ਦੇ ਨਾਲ ਆਪਾਂ ਨੂੰ ਹੌਸਲਾ ਮਿਲਦਾ।
ਬਿਲਕੁਲ। ਬਿਲਕੁਲ।
ਆਪਾਂ ਉਹ ਚੀਜ਼ ਛੱਡ ਕੇ ਬਾਹਰ ਚੱਲ ਜਾਂਦੇ ਹਾਂ। ਕੱਲ੍ਹ ਨੂੰ ਆਪਣੇ ਮਾਂ ਬਾਪ ਨੇ, ਉਹਨਾਂ ਦੀ ਡੈਥ ਹੋ ਜਾਂਦੀ ਹੈ, ਉਹਨਾਂ ਦੇ ਕਈ ਬੱਚੇ ਇੱਦਾਂ ਦੇ ਨੇ ਸੰਸਕਾਰ 'ਤੇ ਨਹੀਂ ਆ ਸਕਦੇ।
ਨਹੀਂ ਆ ਸਕਦੇ ਵੀਡੀਓ ਕਾਲ ਰਾਹੀਂ ਉਹਨਾਂ ਨੂੰ।
ਜਿਹੜੇ ਜਿਹੜੇ ਹੈ ਨਾ ਪੇਰੈਂਟਸ ਨੇ ਆਪਾਂ ਨੂੰ ਜਨਮ ਦਿੱਤਾ, ਇਸ ਯੋਗਾ ਬਣਾਇਆ ਕਿ ਆਪਾਂ ਕੁਛ ਕਰ ਸਕੀਏ, ਉਹਨਾਂ ਤੋਂ ਦੂਰ ਰਹਿ ਕੇ ਤਾਂ ਉਹ ਕੋਈ ਉਪਲਬਧੀ ਨਹੀਂ ਹੈ।
ਬਿਲਕੁਲ। ਜਾਂ ਉਹ ਡਾਲਰਾਂ ਦਾ ਕੋਈ ਫਾਇਦਾ ਨਹੀਂ, ਹਨਾ?
ਕੋਈ ਫਾਇਦਾ ਨਹੀਂ। ਆਪਾਂ ਸਿਰਫ ਉਹਨਾਂ ਨੂੰ ਇੱਕ ਨਾ ਕਿ ਵੀ ਸ਼ੋਸ਼ੇ ਵਾਲੀ ਲਾਈਫ ਕਹਿ ਸਕਦੇ ਹਾਂ ਕਿ ਸਿਰਫ ਸ਼ੋਸ਼ੇਬਾਜ਼ੀਆਂ, ਗੱਡੀਆਂ ਲੈ ਦਾਂਗੇ ਉਹਨਾਂ ਨੂੰ, ਘਰ ਲੈ ਦਾਂਗੇ, ਪਰ ਜਿਹੜਾ ਸਕੂਨ ਆ ਨਾ ਉਹ ਪੇਰੈਂਟਸ ਦਾ ਆਪਦੀ ਔਲਾਦ ਨਾਲ ਹੁੰਦਾ।
ਹੂੰ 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 ਹੂੰ
ਅਤੇ ਜੇ ਆਪਾਂ ਆਪਦੇ ਮਾਂ ਬਾਪ ਦੀ ਸੇਵਾ ਨਹੀਂ ਕਰ ਰਹੇ ਤਾਂ ਆਪਾਂ ਨੂੰ ਕਮਾਉਣ ਦਾ ਕੋਈ ਫਾਇਦਾ ਨਹੀਂ।
ਫਾਇਦਾ ਨਹੀਂ, ਬਿਲਕੁਲ। ਤੇ ਤੁਸੀਂ ਕਿੰਨੇ ਸਾਲ ਹੋ ਗਏ ਗੇਮ ਨੂੰ ਸ਼ੁਰੂ ਕਰੇ ਔਰ ਹੁਣ ਤੱਕ ਕੀ ਉਪਲਬਧੀਆਂ ਨੇ ਜਿਹੜੀਆਂ ਇਹਦੇ ਵਿੱਚ ਹਾਸਲ ਕੀਤੀਆਂ ਨੇ?
ਮੈਂ 2023 'ਚ ਸਟਾਰਟਿੰਗ ਕੀਤੀ ਸੀ ਮਈ ਮਹੀਨੇ 'ਚ।
ਓਕੇ।
ਅਤੇ ਉਸ ਤੋਂ ਬਾਅਦ ਮੈਂ ਹੈ ਨਾ ਸਟਾਰਟ ਕੀਤਾ, ਉਸ ਤੋਂ ਬਾਅਦ ਮੈਂ ਡਿਸਟ੍ਰਿਕਟ ਦਾ ਗੋਲਡ ਮੈਡਲ ਲਿਆ ਅਤੇ ਸਟੇਟ ਗਿਆ, ਅਤੇ ਉਦੋਂ ਮੈਨੂੰ ਥੋੜ੍ਹੇ ਜਿਹੇ ਨਾ ਕਿ ਵੀ ਪ੍ਰੋਬਲਮ ਆ ਗਈ ਸੀ, ਚਿਕਨਗੁਨੀਆ ਚੱਲਿਆ ਸੀ ਪਿੱਛੇ, ਉਹ ਚੀਜ਼ ਪ੍ਰੋਬਲਮ ਸੀ ਅਤੇ ਉਹ ਫੀਵਰ ਵਗੈਰਾ ਹੁੰਦਾ ਰਿਹਾ, ਅਤੇ ਮੈਂ ਉਹ ਉਦੋਂ ਮੇਰਾ ਮੈਡਲ ਨਹੀਂ ਸੀ ਆਇਆ, ਰਹਿ ਗਿਆ ਸੀ ਉਹ।
ਵੈਰੀ ਗੁੱਡ। ਹਾਂ, ਓਕੇ। ਹੂੰ
ਅਤੇ ਉਸ ਤੋਂ ਬਾਅਦ ਮੈਨੂੰ ਉਸਤਾਦ ਜੀ ਨੇ ਆ ਕੇ, ਮੈਂ ਉਸਤਾਦ ਜੀ ਨੂੰ ਕਿਹਾ ਕਿ ਮੇਰਾ ਮੈਡਲ ਰਹਿ ਗਿਆ, ਹੁਣ ਮੈਨੂੰ ਮੇਰੇ ਡੈਡੀ ਦਾ ਡਰ ਸੀਗਾ ਕਿ ਘਰੇ ਆ ਕੇ ਗਾਲਾਂ ਪੈਣਗੀਆਂ, ਕਿਉਂਕਿ ਡੈਡੀ ਨੇ ਕਦੇ ਹਾਰ ਮੰਨਣੀ ਨਹੀਂ ਸਿਖਾਈ, ਅਤੇ ਕਿ ਵੀ ਹੁਣ ਮੇਰੇ ਗਾਲਾਂ ਪੈਣਗੀਆਂ ਕਿ ਤੂੰ ਹਾਰ ਕੇ ਆਇਆ।
ਹੂੰ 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 ਹੂੰ
ਅਤੇ ਉਸਤਾਦ ਜੀ ਕਹਿੰਦੇ ਕਿ ਨਹੀਂ, ਇਹ ਹਾਰ ਨਹੀਂ, ਇਹ ਤੇਰਾ ਪਹਿਲਾ ਸਟੈਪ ਆ ਪੌੜੀ 'ਤੇ।
ਵੈਰੀ ਗੁੱਡ। ਹੂੰ ਹੂੰ
ਹੁਣ ਇੱਕ ਮੰਥ ਨੂੰ ਤੇਰੀ ਦੁਬਾਰਾ ਤੋਂ ਸਟੇਟ ਆ, ਸਕੂਲੀ ਸਟੇਟ, ਆਪਾਂ ਉਹ 'ਚ ਗੋਲਡ ਲੈ ਕੇ ਆਉਣਾ, ਕੋਈ ਨਹੀਂ ਟੈਨਸ਼ਨ ਨਹੀਂ ਲੈਣੀ।
ਹੂੰ
ਅਤੇ ਉਸ ਤੋਂ ਬਾਅਦ ਫਿਰ ਅਸੀਂ ਦਸੰਬਰ, 4 ਦਸੰਬਰ ਨੂੰ ਸਾਡੀ ਸਕੂਲੀ ਸਟੇਟ ਸੀ, ਤੇ ਉਹਦੇ ਵਿੱਚੋਂ ਅਸੀਂ ਪੂਰੇ ਪੰਜਾਬ ਦੇ ਆਲ ਓਵਰ ਚੈਂਪੀਅਨ ਬਣੇ ਸੀ।
ਹੂੰ
ਸਕੁਐਟ 'ਚੋਂ ਵੀ ਸਭ ਤੋਂ ਵੱਧ ਲਿਫਟਾਂ, ਬੈਂਚ ਵਿੱਚ ਵੀ, ਡੈਡ ਲਿਫਟ ਵਿੱਚ ਵੀ।
Very good.
ਤੇ ਉਸ ਤੋਂ ਬਾਅਦ ਹੈ ਨਾ ਹੁਣ ਦੁਬਾਰਾ ਤੋਂ ਸਟਾਰਟਿੰਗ ਉਹ ਤੋਂ ਸਟੇਟ ਦੇ ਉਸ ਤੋਂ 4 ਦਿਨਾਂ ਬਾਅਦ ਹੀ ਸਾਡਾ ਫਿਰ ਤੋਂ PI ਦੀ ਹੈ ਨਾ ਓਪਨ ਕੰਪੀਟੀਸ਼ਨ ਸੀਗਾ। ਉਹਦੇ ਵਿੱਚੋਂ ਵੀ ਮੇਰਾ ਸਿਲਵਰ ਮੈਡਲ ਸੀਗਾ। ਉਹਦੇ ਵਿੱਚ ਪਿਛਲੇ ਟੋਟਲ ਨਾਲੋਂ ਜਿਹੜਾ ਪੰਜਾਬ ਸਕੂਲੀ ਦੇ ਵਿੱਚ ਟੋਟਲ ਕੀਤਾ ਸੀ, ਉਹਦੇ ਨਾਲੋਂ 10 ਕਿੱਲੋ ਦਾ ਫਰਕ ਪਾ ਕੇ ਆਂਦਾ ਸੀ ਟੋਟਲ 'ਚ ਸਿਰਫ 4 ਦਿਨਾਂ 'ਚ।
Very good. ਤੇ ਹੁਣ ਤੱਕ ਤੁਸੀਂ ਜਿਹੜਾ ਹੈਗਾ weight ਕਿੰਨਾ ਸਕੇ ਹੋ ਜਿਹੜਾ ਹਾਸਲ ਕੀਤਾ, ਉਹਦੇ ਵਿੱਚ ਤੁਸੀਂ ਵੀ ਕਿ ਇੰਨਾ weight ਚੱਕ ਲਿਆ, ਹਨਾ? ਤੇ ਨਾਲ ਹੀ ਇਹ ਵੀ ਦੱਸੋ ਕਿ ਜਿਹੜਾ ਉਸਤਾਦ ਦਾ ਤੁਸੀਂ ਜ਼ਿਕਰ ਕੀਤਾ, ਕਿਸੇ ਵੀ ਉਸਤਾਦ ਤੋਂ ਬਿਨਾਂ ਜਿਹੜਾ ਸ਼ਾਗਿਰਦ ਆ ਉਹ ਕਾਬਲ ਨਹੀਂ ਬਣ ਸਕਦਾ। ਉਹਨਾਂ ਦਾ ਵੀ ਸਾਨੂੰ ਦੱਸੋ ਕਿ ਉਹਨਾਂ ਦੀ ਜਿਹੜੀ ਮਿਹਨਤ ਆ ਉਹ ਕਿਸ ਤਰ੍ਹਾਂ ਦਾ ਜਿਹੜਾ ਤੁਹਾਤੋਂ ਕਰਵਾਉਂਦੇ ਨੇ।
ਉਹਨਾਂ ਦੀ ਮਿਹਨਤ ਜੋ ਵੀ ਆ ਨਾ, ਅੱਜ ਉਸਤਾਦ ਜੀ ਦੇ ਕਰਕੇ ਹੀ ਆਉਂਗੇ, ਕਿਉਂਕਿ ਉਸਤਾਦ ਤੋਂ ਉਧਾਰੇ ਬਿਨਾਂ ਕੁਛ ਨਹੀਂ ਹੁੰਦਾ। ਤੇ ਜਦੋਂ ਮੈਨੂੰ ਡੈਡੀ ਜੀ ਨੇ ਛੱਡ ਕੇ ਆਂਦਾ ਸੀ, ਉਦੋਂ ਮੈਂ ਉੱਥੇ ਨਾ ਮੈਂ ਘਰੇ ਆ ਕੇ ਮੈਂ ਗੱਲ ਕੀਤੀ ਕਿ ਵੀ ਨਾ ਉਸਤਾਦ ਜੀ ਦੀ ਨੇਚਰ ਵਧੀਆ। ਤੇ ਡੈਡੀ ਮੈਨੂੰ ਕਹਿੰਦੇ ਕਿ ਹੁਣ ਆ ਕੇ ਤੂੰ ਸਾਡੇ ਕੋਲ ਨਹੀਂ ਕਹਿਣਾ ਹੈਗਾ ਕਿ ਵੀ ਤੂੰ ਕਿਵੇਂ ਹੈ, ਤੂੰ ਠੀਕ ਹੈ, ਤੂੰ ਗੇਮ ਕਰਨੀ ਹੈ ਨਹੀਂ। ਕਹਿੰਦੇ ਤੂੰ ਆਪਦੇ ਉਸਤਾਦ ਨਾਲ ਗੱਲ ਕਰਨੀ ਆ, ਅੱਜ ਤੋਂ ਤੇਰੀ ਉਹੀ ਮਾਂ, ਉਹੀ ਤੇਰਾ ਪਿਓ ਆ।
ਬਿਲਕੁਲ।
ਸਾਡੇ ਕੋਲ ਆ ਕੇ ਤੂੰ ਸਿਰਫ ਸਾਡੇ ਨਾਲ ਦੁਨਿਆਵੀ ਰਿਸ਼ਤਾ ਰੱਖਣਾ, ਜਿਹੜਾ ਅਸਲ ਦੇ ਵਿੱਚ ਆ ਉਹ ਤੈਨੂੰ ਲਾਈਨ ਜਿਹੜਾ ਇਸ ਦੇ ਵਿੱਚ ਸਕਸੈਸਫੁਲ ਬਣਾਊ, ਉਹਦੇ ਨਾਲ ਰਹਿਣਾ। ਤੇ ਜਦੋਂ ਕਿਤੇ ਕੰਪੀਟੀਸ਼ਨ ਤੇ ਵੀ ਜਾਂਦਾ, ਮੈਂ ਇੰਟਰੋਡਿਊਸ ਉਸਤਾਦ ਜੀ ਨੂੰ ਸਿਰਫ ਫਾਦਰ ਨਾਲ ਕਰਾਉਣਾ ਨਾ ਕਿ ਵੀ ਇਹ ਮੇਰੇ ਪਾਪਾ ਨੇ।
Very good. ਕਿੰਨਾ weight ਆਪਾਂ ਪੁੱਛ ਰਹੇ ਸੀਗੇ ਕਿ ਕਿੰਨਾ weight ਹੁਣ ਤੱਕ?
ਤੇ ਮੈਂ ਖੇਡਾਂ ਵਤਨ ਪੰਜਾਬ ਦੀਆਂ ਦੇ ਵਿੱਚ 192 ਸਕੁਐਟ ਤੇ 87 ਕਿਲੋ ਬੈਂਚ ਤੇ 135 ਕਿਲੋ ਡੈਡਲਿਫਟ ਲਗਾਈ ਸੀ। ਤੇ ਉਸ ਤੋਂ ਬਾਅਦ ਮੇਰੇ ਟੋਟਲ ਦੇ ਵਿੱਚ ਹੁਣ ਫਰਕ ਆ, 220 ਸਕੁਐਟ ਆ ਮੇਰੀ ਤੇ ਕੁਆਂਟਲ ਤੋਂ ਪਲੱਸ ਬੈਂਚ ਆ ਤੇ 170 ਡੈਡਲਿਫਟ ਆ।
Very good. ਇਸ ਤੋਂ ਪਹਿਲਾਂ ਕਿ ਆਪਾਂ ਤੁਹਾਡੇ ਟੀਚੇ ਦੀ ਗੱਲ ਕਰੀਏ ਤਾਂ ਮੈਂ ਇਹ ਪੁੱਛਣਾ ਚਾਹੂੰਗਾ ਕਿ ਅਕਸਰ ਕੀ ਹੁੰਦਾ ਕਿ ਬਹਾਨੇਬਾਜ਼ੀ ਹੁੰਦੀ ਹੈ ਜਿਨ੍ਹਾਂ ਨੇ ਮੰਜ਼ਿਲ ਤੱਕ ਨਹੀਂ ਪਹੁੰਚਣਾ ਹੁੰਦਾ। ਜਿਵੇਂ ਤੁਸੀਂ ਅਕਸਰ, ਮੈਂ ਕਹਿੰਦਾ ਕਿ ਮੁੰਡਿਆਂ ਨੂੰ ਕਿਤੇ ਜਾਣਾ ਕਿਤੇ ਆਉਣਾ ਆਮ ਹੁੰਦਾ, ਉਹਨਾਂ ਲਈ ਕੋਈ ਫਰਕ ਨਹੀਂ ਪੈਂਦਾ। ਪਰ ਇੱਕ ਕੁੜੀ ਹੋਣ ਦੇ ਨਾਤੇ ਜਦੋਂ ਤੁਸੀਂ ਜਾਂਦੇ ਹੋ, ਕਿੰਨੇ ਕਿੰਨੇ ਘੰਟੇ ਜਿੰਮ ਦੇ ਵਿੱਚ ਜਾਂਦੇ ਹੋ, ਤੇ ਕਈ ਵਾਰ ਕੀ ਹੁੰਦਾ ਮੌਸਮ ਵੀ ਅਨੁਕੂਲ ਨਹੀਂ ਹੁੰਦਾ, ਧੁੰਦਾਂ ਪੈਂਦੀਆਂ ਨੇ ਜਾਂ ਹਾਲਾਤ ਵੀ ਅਨੁਕੂਲ ਨਹੀਂ ਹੁੰਦੇ, ਤਾਂ ਤੁਸੀਂ ਉਹ ਸਾਰਿਆਂ ਨੂੰ ਕਿਵੇਂ ਉਹ ਕਰਦੇ ਹੋ, ਜਾਂ ਕੋਈ ਦਿੱਕਤ, ਪ੍ਰੋਬਲਮ, ਮੁਸ਼ਕਲ ਉਹ ਤੁਹਾਡੇ ਰਾਹ ਦੇ ਵਿੱਚ ਆ ਕੇ ਖੜਦੀ ਆ?
ਹਨਾ, ਉਹ ਦਿੱਕਤ ਮੁਸੀਬਤ ਉਦੋਂ ਆਉਂਦੀ ਆ ਜਦੋਂ ਆਪਦਾ ਕਰਨ ਦਾ ਮਨ ਨਾ ਹੋਵੇ। ਜਦੋਂ ਬੱਚੇ ਦਾ ਮਨ ਆ ਨਾ, ਉਹਨੂੰ ਕੋਈ ਵੀ ਚੀਜ਼ ਨਹੀਂ ਰੋਕ ਸਕਦੀ।
ਬਿਲਕੁਲ।
ਤੇ ਹੁਣ ਜਦੋਂ ਮੇਰਾ, ਜਿਵੇਂ ਸਟਾਰਟਿੰਗ ਦੀ ਗੱਲ ਕਰਾਂ ਤੇ ਮੈਨੂੰ ਸਟਾਰਟਿੰਗ ਦੇ ਵਿੱਚ ਸਾਡੇ ਘਰਦਿਆਂ ਨੇ ਪਸ਼ੂ ਰੱਖੇ ਹੋਏ ਸੀਗੇ।
ਤੇ ਡੈਡੀ ਨੇ ਪਹਿਲਾਂ ਉੱਧਰਲੀ ਲਾਈਨ 'ਚ ਪਾਇਆ, ਉਹਦੇ ਉੱਤੇ ਜ਼ੋਰ ਮਰਵਾ ਮਰਵਾ ਕੇ ਉਹਨਾਂ ਨੇ ਥੋੜ੍ਹਾ ਜਿਹਾ ਮੈਨੂੰ ਤਗੜਾ ਕਰਤਾ ਕਿ ਹਾਂ ਤੂੰ ਹੁਣ। ਉਹਨਾਂ ਨੂੰ ਜਦ ਲੱਗਿਆ ਕਿ ਵੀ ਹੈ ਨਾ ਘਰੇ ਵੇਟ ਲਿਆਂਦੇ ਤੇ ਘਰੇ ਵੇਟ ਚੁਕਾਇਆ, ਫਿਰ ਉਹਨਾਂ ਨੂੰ ਲੱਗਿਆ ਕਿ ਵੀ ਹੁਣ ਠੀਕ ਹੈ, ਤੂੰ ਪਾਉਣ ਵਾਲਾ ਹੈ ਗੇਮ 'ਚ, ਫਿਰ ਉਹਨਾਂ ਨੇ ਗੇਮ 'ਚ ਪਾਇਆ ਮੈਨੂੰ। ਉਸ ਤੋਂ ਬਾਅਦ ਹੁਣ ਜਿਵੇਂ ਮੈਂ ਧੁੰਦਾਂ ਪੈਂਦੀਆਂ ਨੇ ਕਿ ਵੀ ਜਦੋਂ ਤਾਂ ਹੁਣ ਪਹਿਲਾਂ ਮੈਂ ਛੋਟਾ ਸੀ, ਏਜ ਮੇਰੀ, ਤੇ ਉਦੋਂ ਤਾਂ ਮੈਂ ਮੋਟਰਸਾਈਕਲ 'ਤੇ ਜਾਂਦਾ ਹੁੰਦਾ ਸੀਗਾ। ਤੇ ਉਸ ਤੋਂ ਬਾਅਦ ਫਿਰ ਹੁਣ ਛੋਟੇ ਵੀ ਸਾਡੇ ਖੇਡਦੇ ਨੇਗੇ, ਉਹ ਇੱਕ 11 ਸਾਲ ਦੀ ਹੈ, ਇੱਕ 13 ਸਾਲ ਦੀ ਹੈ, ਉਹ ਦੋਨੋਂ ਸਿਸਟਰਸ ਵੀ ਖੇਡਦੀਆਂ ਨੇ। ਤੇ ਹੁਣ ਅਸੀਂ ਗੱਡੀ 'ਚ ਜਾਂਦੇ ਹਾਂ, ਉਹ ਵੀ ਡੈਡੀ ਜੀ ਕਹਿੰਦੇ ਕਿ ਵੀ ਨਹੀਂ, ਤੂੰ ਗੇਮ ਕਰਨੀ ਹੈ, ਤੂੰ ਕਰਨੀ ਹੈ। ਉਹਦੇ ਲਈ ਮੈਨੂੰ ਇਹ ਬਹਾਨਾ ਨਹੀਂ ਚਾਹੀਦਾ ਕਿ ਵੀ ਅੱਜ ਮੀਂਹ ਪੈਂਦਾ, ਮੈਂ ਮੋਟਰਸਾਈਕਲ 'ਤੇ ਕਿਵੇਂ ਜਾਵਾਂ, ਅੱਜ ਧੁੰਦ ਆ, ਅੱਜ ਬਹੁਤ, ਕਿ ਵੀ ਮੈਂ ਕਿਵੇਂ ਜਾਵਾਂ, ਠੰਡ ਆ, ਮੇਰੇ ਤੋਂ ਜਾ ਨਹੀਂ ਹੋਣਾ। ਕਹਿੰਦੇ ਜਾਣਾ ਹੀ ਜਾਣਾ ਹੈ ਗੇਮ 'ਤੇ।
ਇੱਕ ਤੁਸੀਂ ਪਹਿਲਾਂ ਦੱਸਿਆ, ਤੁਸੀਂ ਆਪਣੇ ਹੁਣ ਨਾਨਾ ਜੀ ਨੂੰ ਆਪਣਾ ਰੋਲ ਮਾਡਲ ਸਮਝਦੇ ਹੋ, ਉਹਨਾਂ ਨੂੰ ਤੁਸੀਂ ਡੈਡੀ ਵੀ ਕਹਿੰਦੇ ਹੋ, ਤੇ ਤੁਹਾਡੇ ਫਾਦਰ ਸਾਹਿਬ ਦੀ ਜਦੋਂ ਡੈਥ ਹੋਈ, ਤੁਹਾਡੀ ਉਮਰ ਬੜੀ ਨਿੱਕੀ ਉਮਰ ਸੀਗੀ, 6 ਸਾਲ ਦੀ ਤੁਸੀਂ ਦੱਸਿਆ, ਤੇ ਉਹ ਚੀਜ਼ਾਂ ਦਾ ਵੀ ਕਿਤੇ ਨਾ ਕਿਤੇ ਇਫੈਕਟ ਪਿਆ ਜਾਂ ਉਹ ਚੀਜ਼ਾਂ ਭਾਰੂ ਹੋਈਆਂ, ਗੇਮ 'ਚ ਜਾਣ ਤੋਂ ਰੋਕਿਆ, ਜਾਂ ਉਹਨਾਂ ਨੂੰ ਤੁਸੀਂ ਆਪਣੀ ਤਾਕਤ ਬਣਾਇਆ?
ਉਹਨਾਂ ਨੂੰ ਤਾਂ ਮੈਂ ਤਾਕਤ ਹੀ ਮੰਨਿਆ ਹਮੇਸ਼ਾ, ਕਿਉਂਕਿ ਮੇਰੇ ਫਾਦਰ ਸਾਹਿਬ ਨੇ ਮੈਨੂੰ ਸਟਾਰਟਿੰਗ ਤੋਂ ਕਦੇ ਕੁੜੀਆਂ ਵਾਂਗੂ ਰੱਖਿਆ ਨਹੀਂ ਸੀ ਕਿ ਮੇਰਾ ਬ੍ਰਦਰ ਮੇਰੇ ਤੋਂ 5 ਸਾਲ ਛੋਟਾ, ਤੇ ਮੇਰੇ ਮੰਮਾ ਨੂੰ ਜਾਂ ਪਾਪਾ ਨੂੰ ਕਿਸੇ ਨੇ ਕਹਿਣਾ ਨਾ ਕਿ ਵੀ ਤੁਹਾਡੇ ਮੁੰਡਾ ਨਹੀਂ ਕੁੜੀ ਆ, ਕਿ ਤੁਹਾਡੇ ਨਾਲ ਦੇ ਸਾਰਿਆਂ ਦੇ ਮੁੰਡੇ ਨੇ, ਮੇਰੇ ਪਾਪਾ ਤੇ ਮੰਮਾ ਨੇ ਕਹਿਣਾ ਕਿ ਨਹੀਂ, ਸਾਡੇ ਲਈ ਇਹੀ ਪੁੱਤ ਹੈ, ਕੋਈ ਨਹੀਂ, ਕੁੜੀਆਂ ਵੀ ਉਹੀ ਨੇ ਜੋ ਮੁੰਡੇ ਨੇ। ਤੇ ਇਹਨਾਂ ਨੇ ਕਦੇ ਇਹ ਚੀਜ਼ ਸੋਚੀ ਨਹੀਂ ਸੀ। ਮੈਨੂੰ ਉਹੀ ਚੀਜ਼ ਪਾਵਰ ਦਿੰਦੀ ਸੀ ਕਿ ਜੇ ਮੈਨੂੰ ਘਰਦਿਆਂ ਨੇ ਮੁੰਡਿਆਂ ਵਾਂਗੂ ਰੱਖਿਆ ਤਾਂ ਮੈਂ ਮੁੰਡਿਆਂ ਵਾਂਗੂ ਹੀ ਰਹਿਣਾ। ਮੈਂ ਇਹ ਚੀਜ਼ ਨਾ ਤਾਂ ਅੱਜ ਤੱਕ ਇਹਨਾਂ ਨੇ ਮੇਰੇ 'ਚ ਕੁੜੀ ਵੜਨ ਦਿੱਤੀ ਆ, ਨਾ ਮੇਰੇ ਕਦੇ ਕੁੜੀਆਂ ਵਾਂਗੂ ਕਿ ਵੀ ਹੈ ਨਾ ਨੇਲ ਪੇਂਟਾਂ ਲਗਾਈਆਂ, ਨਾ ਕਦੇ ਮਹਿੰਦੀਆਂ ਲਗਾਈਆਂ, ਨਾ ਕੋਈ ਚੂੜੀਆਂ, ਪਰਾਂਦੇ ਸ਼ੌਂਕ ਹੀ ਨਹੀਂ ਇਹਨਾਂ ਨੇ ਪੈਣ ਦਿੱਤੇ। ਉਹ ਸਟਾਰਟਿੰਗ ਤੋਂ ਹੀ ਕਿ ਵੀ ਜਿਵੇਂ ਡੈਡੀ ਉਹਨਾਂ ਨੇ ਮੋਟਰ 'ਤੇ ਜਾਣਾ, ਨਾਲ ਮੈਨੂੰ ਲੈ ਕੇ ਜਾਣਾ, ਟਰੈਕਟਰ 'ਤੇ ਗੋਦੀ 'ਚ ਬਿਠਾ ਲੈਣਾ, ਆਹ ਚੀਜ਼ਾਂ ਸੀਗੀਆਂ ਮੈਨੂੰ ਕਿ ਵੀ ਆਹ ਚੀਜ਼ ਦਾ ਕਦੇ ਪਤਾ ਹੀ ਨਹੀਂ ਹੋਣ। ਇਹਨਾਂ ਨੇ ਉਹੀ ਚੀਜ਼ ਮੈਨੂੰ ਅਫੈਕਟ ਕੀਤੀ ਆ ਕਿ ਵੀ ਨਹੀਂ, ਮੇਰੇ ਪਾਪਾ ਨੇ ਵੀ ਇਹੀ ਚੀਜ਼ ਸੋਚੀ ਹੋਈ ਸੀ ਕਿ ਵੀ ਨਹੀਂ, ਤੂੰ ਮੇਰਾ ਮੁੰਡਾ ਹੈ। ਜੇ ਮੈਂ ਪਾਪਾ ਨੂੰ ਕਹਿਣਾ ਵੀ ਹੈ ਨਾ ਕਿ ਇੱਦਾਂ ਕਿ ਵੀ ਹੈ ਨਾ ਸਾਰਿਆਂ ਦੇ ਵੀਰੇ ਨੇ, ਕਿ ਮੇਰੇ ਕੋਲ ਵੀਰਾ ਨਹੀਂ, ਪਾਪਾ ਨੇ ਕਹਿਣਾ ਕੋਈ ਨਹੀਂ, ਤੂੰ ਬਹੁਤ ਹੈ ਸਾਡੇ ਲਈ, ਤੂੰ ਇਕੱਲਾ ਨਹੀਂ ਹੈਗਾ, ਕੋਈ ਨਹੀਂ, ਤੂੰ ਠੀਕ ਹੈ ਸਾਡੇ।
ਇੱਕ ਤੁਸੀਂ ਪਹਿਲਾਂ ਦੱਸਿਆ, ਤੁਸੀਂ ਆਪਣੇ ਹੁਣ ਨਾਨਾ ਜੀ ਨੂੰ ਆਪਣਾ ਰੋਲ ਮਾਡਲ ਸਮਝਦੇ ਹੋ, ਉਹਨਾਂ ਨੂੰ ਤੁਸੀਂ ਡੈਡੀ ਵੀ ਕਹਿੰਦੇ ਹੋ, ਤੇ ਤੁਹਾਡੇ ਫਾਦਰ ਸਾਹਿਬ ਦੀ ਜਦੋਂ ਡੈਥ ਹੋਈ, ਤੁਹਾਡੀ ਉਮਰ ਬੜੀ ਨਿੱਕੀ ਉਮਰ ਸੀਗੀ, 6 ਸਾਲ ਦੀ ਤੁਸੀਂ ਦੱਸਿਆ, ਤੇ ਉਹ ਚੀਜ਼ਾਂ ਦਾ ਵੀ ਕਿਤੇ ਨਾ ਕਿਤੇ ਇਫੈਕਟ ਪਿਆ ਜਾਂ ਉਹ ਚੀਜ਼ਾਂ ਭਾਰੂ ਹੋਈਆਂ, ਗੇਮ 'ਚ ਜਾਣ ਤੋਂ ਰੋਕਿਆ, ਜਾਂ ਉਹਨਾਂ ਨੂੰ ਤੁਸੀਂ ਆਪਣੀ ਤਾਕਤ ਬਣਾਇਆ?
ਉਹਨਾਂ ਨੂੰ ਤਾਂ ਮੈਂ ਤਾਕਤ ਹੀ ਮੰਨਿਆ ਹਮੇਸ਼ਾ, ਕਿਉਂਕਿ ਮੇਰੇ ਫਾਦਰ ਸਾਹਿਬ ਨੇ ਮੈਨੂੰ ਸਟਾਰਟਿੰਗ ਤੋਂ ਕਦੇ ਕੁੜੀਆਂ ਵਾਂਗੂ ਰੱਖਿਆ ਨਹੀਂ ਸੀ ਕਿ ਮੇਰਾ ਬ੍ਰਦਰ ਮੇਰੇ ਤੋਂ 5 ਸਾਲ ਛੋਟਾ, ਤੇ ਮੇਰੇ ਮੰਮਾ ਨੂੰ ਜਾਂ ਪਾਪਾ ਨੂੰ ਕਿਸੇ ਨੇ ਕਹਿਣਾ ਨਾ ਕਿ ਵੀ ਤੁਹਾਡੇ ਮੁੰਡਾ ਨਹੀਂ ਕੁੜੀ ਆ, ਕਿ ਤੁਹਾਡੇ ਨਾਲ ਦੇ ਸਾਰਿਆਂ ਦੇ ਮੁੰਡੇ ਨੇ, ਮੇਰੇ ਪਾਪਾ ਤੇ ਮੰਮਾ ਨੇ ਕਹਿਣਾ ਕਿ ਨਹੀਂ, ਸਾਡੇ ਲਈ ਇਹੀ ਪੁੱਤ ਹੈ, ਕੋਈ ਨਹੀਂ, ਕੁੜੀਆਂ ਵੀ ਉਹੀ ਨੇ ਜੋ ਮੁੰਡੇ ਨੇ।
ਤੇ ਇਹਨਾਂ ਨੇ ਕਦੇ ਇਹ ਚੀਜ਼ ਸੋਚੀ ਨਹੀਂ ਸੀ। ਮੈਨੂੰ ਉਹੀ ਚੀਜ਼ ਪਾਵਰ ਦਿੰਦੀ ਸੀ ਕਿ ਜੇ ਮੈਨੂੰ ਘਰਦਿਆਂ ਨੇ ਮੁੰਡਿਆਂ ਵਾਂਗੂ ਰੱਖਿਆ ਤਾਂ ਮੈਂ ਮੁੰਡਿਆਂ ਵਾਂਗੂ ਹੀ ਰਹਿਣਾ। ਮੈਂ ਇਹ ਚੀਜ਼ ਨਾ ਤਾਂ ਅੱਜ ਤੱਕ ਇਹਨਾਂ ਨੇ ਮੇਰੇ 'ਚ ਕੁੜੀ ਵੜਨ ਦਿੱਤੀ ਆ, ਨਾ ਮੇਰੇ ਕਦੇ ਕੁੜੀਆਂ ਵਾਂਗੂ ਕਿ ਵੀ ਹੈ ਨਾ ਨੇਲ ਪੇਂਟਾਂ ਲਗਾਈਆਂ, ਨਾ ਕਦੇ ਮਹਿੰਦੀਆਂ ਲਗਾਈਆਂ, ਨਾ ਕੋਈ ਚੂੜੀਆਂ, ਪਰਾਂਦੇ ਸ਼ੌਂਕ ਹੀ ਨਹੀਂ ਇਹਨਾਂ ਨੇ ਪੈਣ ਦਿੱਤੇ। ਉਹ ਸਟਾਰਟਿੰਗ ਤੋਂ ਹੀ ਕਿ ਵੀ ਜਿਵੇਂ ਡੈਡੀ ਉਹਨਾਂ ਨੇ ਮੋਟਰ 'ਤੇ ਜਾਣਾ, ਨਾਲ ਮੈਨੂੰ ਲੈ ਕੇ ਜਾਣਾ, ਟਰੈਕਟਰ 'ਤੇ ਗੋਦੀ 'ਚ ਬਿਠਾ ਲੈਣਾ, ਆਹ ਚੀਜ਼ਾਂ ਸੀਗੀਆਂ ਮੈਨੂੰ ਕਿ ਵੀ ਆਹ ਚੀਜ਼ ਦਾ ਕਦੇ ਪਤਾ ਹੀ ਨਹੀਂ ਹੋਣ। ਇਹਨਾਂ ਨੇ ਉਹੀ ਚੀਜ਼ ਮੈਨੂੰ ਅਫੈਕਟ ਕੀਤੀ ਆ ਕਿ ਵੀ ਨਹੀਂ, ਮੇਰੇ ਪਾਪਾ ਨੇ ਵੀ ਇਹੀ ਚੀਜ਼ ਸੋਚੀ ਹੋਈ ਸੀ ਕਿ ਵੀ ਨਹੀਂ, ਤੂੰ ਮੇਰਾ ਮੁੰਡਾ ਹੈ। ਜੇ ਮੈਂ ਪਾਪਾ ਨੂੰ ਕਹਿਣਾ ਵੀ ਹੈ ਨਾ ਕਿ ਇੱਦਾਂ ਕਿ ਵੀ ਹੈ ਨਾ ਸਾਰਿਆਂ ਦੇ ਵੀਰੇ ਨੇ, ਕਿ ਮੇਰੇ ਕੋਲ ਵੀਰਾ ਨਹੀਂ, ਪਾਪਾ ਨੇ ਕਹਿਣਾ ਕੋਈ ਨਹੀਂ, ਤੂੰ ਬਹੁਤ ਹੈ ਸਾਡੇ ਲਈ, ਤੂੰ ਇਕੱਲਾ ਨਹੀਂ ਹੈਗਾ, ਕੋਈ ਨਹੀਂ, ਤੂੰ ਠੀਕ ਹੈ ਸਾਡੇ।
ਮਤਲਬ ਤੁਸੀਂ ਆਪਣੀਆਂ ਕਮਜ਼ੋਰੀਆਂ ਨੂੰ ਕਹਿ ਲਓ ਜਾਂ ਉਹਨਾਂ ਨੂੰ ਘਾਟਾਂ ਨੂੰ, ਉਹਨਾਂ ਨੂੰ ਆਪਣੀ ਪਾਵਰ ਬਣਾਇਆ। ਤੇ ਅਗਲਾ ਜਿਹੜਾ ਟੀਚਾ ਹੈਗਾ, ਕਿਉਂਕਿ ਹਰ ਗੇਮ ਦਾ ਕੁਛ ਨਾ ਕੁਛ ਇੱਕ ਇਹ ਹੁੰਦਾ ਕਿ ਮੈਂ ਉੱਥੇ ਤੱਕ ਪਹੁੰਚਣਾ, ਜਾਂ ਹਰ ਗੇਮ ਦੇ ਵਿੱਚ ਇੱਕ ਤੁਸੀਂ ਇੱਕ ਰੋਲ ਮਾਡਲ ਲੈ ਕੇ ਚੱਲਦੇ ਹੋ ਕਿ ਉਹ ਖਿਡਾਰੀ ਨੇ ਇਹ ਚੀਜ਼ਾਂ ਹਾਸਲ ਕੀਤੀਆਂ ਨੇ ਤੇ ਮੈਂ ਵੀ ਉੱਥੇ ਤੱਕ ਪਹੁੰਚਣਾ, ਤਾਂ ਉਹ ਕਿਵੇਂ ਦੇਖਦੇ ਹੋ ਤੁਸੀਂ, ਕਿਹਨੂੰ ਰੋਲ ਮਾਡਲ ਮੰਨਦੇ ਹੋ?
ਮੇਰਾ ਰੋਲ ਮਾਡਲ ਕੋਈ ਨਹੀਂ। ਮੈਂ ਜਿਹੜਾ ਕੁਝ ਸਿੱਖਿਆ ਆਪਦੇ ਨਾਨਾ ਜੀ ਤੇ ਆਪਦੇ ਉਸਤਾਦ ਜੀ ਕੋਲੋਂ ਸਿੱਖਿਆ। ਇਹਨਾਂ ਦੀ ਗੇਮ ਆ, ਬਸ ਇਹਨਾਂ ਦੀ ਗੇਮ ਨੂੰ ਸੋਚਿਆ ਕਿ ਹਾਂ ਯਾਰ ਇਹਨਾਂ ਦੀ ਗੇਮ ਇੱਥੇ ਕੁ ਠੀਕ ਹੈ, ਇਹਨਾਂ ਦੀ ਗੇਮ। ਫਿਰ ਉਸ ਤੋਂ ਬਾਅਦ ਇਹਨਾਂ ਨੇ ਇਹੀ ਚੀਜ਼ ਸਿਖਾਈ ਹੈ ਕਿ ਵੀ ਜੇ ਤੂੰ ਕਿਸੇ ਬਾਰੇ ਸੋਚੇਗਾ ਨਾ, ਤੂੰ ਉਹਦੇ ਵਰਗਾ ਬਣੇਗਾ। ਜੇ ਤੂੰ ਇਹ ਸੋਚੇਂਗਾ ਕਿ ਮੈਂ ਅਲੱਗ ਆ, ਫਿਰ ਲੋਕ ਤੇਰੇ ਵਰਗੇ ਬਣਨਗੇ। ਤੂੰ ਉਹ ਲਾਈਨ 'ਚ ਨਹੀਂ ਲੱਗਣਾ ਜਿਹਦੇ ਵਿੱਚ ਸਾਰੇ ਖੜ੍ਹੇ ਆ, ਤੂੰ ਉਸ ਲਾਈਨ ਵਿੱਚ ਲੱਗ ਜਿੱਥੇ ਤੈਨੂੰ ਲੱਗੇ ਕਿ ਲੋਕ ਮੇਰੇ ਪਿੱਛੇ ਖੜ੍ਹਨ। ਅੱਜ ਤੂੰ ਇਕੱਲਾ ਹੋ ਸਕਦਾ, ਪਰ ਕੱਲ੍ਹ ਨੂੰ ਆਉਣ ਵਾਲੇ ਕੱਲ੍ਹ ਦੇ ਵਿੱਚ ਤੇਰੇ ਪਿੱਛੇ ਦੁਨੀਆ ਹੋ।
Very good. ਤੇ ਕੀ ਤੁਹਾਡਾ ਜਿਹੜਾ ਟੀਚਾ ਕੀ ਆ ਕਿ ਮੈਂ ਉੱਥੇ ਤੱਕ ਪਹੁੰਚਣਾ?
ਮੇਰਾ ਟੀਚਾ ਇੰਟਰਨੈਸ਼ਨਲ ਲੈਵਲ ਦੇ ਵਿੱਚੋਂ ਗੋਲਡ ਮੈਡਲ ਲੈ ਕੇ ਆਉਣਾ, ਕਿ ਵੀ ਹਾਂ ਜਿਹੜੇ ਕਹਿੰਦੇ ਨੇ ਕਿ ਨਾ ਪੰਜਾਬ ਖਤਮ ਹੋ ਗਿਆ, ਉਹਨਾਂ ਨੂੰ ਇਹ ਚੀਜ਼ ਦਿਖਾਉਣੀ ਕਿ ਨਹੀਂ, ਪੰਜਾਬ ਖਤਮ ਨਹੀਂ ਹੋਇਆ, ਪੰਜਾਬ ਹੈਗਾ ਹਲੇ ਵੀ। ਬਸ ਸਿਰਫ ਉਹ ਪੰਜਾਬ ਨੂੰ ਮੋਟੀਵੇਟ ਕਰਨ ਵਾਲਾ ਨਹੀਂ ਹੈਗਾ ਕੋਈ। ਉਹ ਪੰਜਾਬ ਨੂੰ ਮੋਟੀਵੇਟ ਕਰਾਂਗੇ ਜਿੰਨੇ ਤੱਕ ਹੋਊਗਾ, ਬਾਕੀ ਪਰਮਾਤਮਾ ਦਾ ਸਾਥ ਹੈ ਨਾ।
ਬਿਲਕੁਲ। ਮੋਟੀਵੇਟ ਦੀ ਤੁਸੀਂ ਗੱਲ ਕੀਤੀ, ਤੁਹਾਨੂੰ ਕਿਹੜੀਆਂ ਗੱਲਾਂ ਨੇ ਜਿਹੜੀਆਂ ਮੋਟੀਵੇਟ ਕਰਦੀਆਂ ਨੇ ਤੇ ਜਗਰੀਤ ਨੂੰ ਇਹ ਕਹਿੰਦੀਆਂ ਨੇ ਕਿ ਤੂੰ ਉੱਠ, ਤੇਰਾ ਅਜੇ ਬੜਾ ਲੰਮਾ ਸਫ਼ਰ ਆ, ਤੇ ਉਹ ਤੁਹਾਨੂੰ ਜਿਹੜੀਆਂ ਚੈਨ ਨਹੀਂ ਆਉਣ ਦਿੰਦੀਆਂ? ਕਿਉਂਕਿ ਇੱਕ ਗੱਲ ਹੁੰਦੀ ਹੈ ਕਿ ਸੁਪਨਾ ਦੋ ਤਰ੍ਹਾਂ ਦਾ ਹੁੰਦਾ, ਆਪਾਂ ਕਹਿੰਦੇ ਹਾਂ ਕਿ ਇੱਕ ਉਹ ਸੁਪਨਾ ਜਿਹੜਾ ਸਾਨੂੰ ਰਾਤ ਨੂੰ ਸੁੱਤੇ ਪਿਆਂ ਨੂੰ ਆਉਂਦਾ ਤੇ ਇੱਕ ਉਹ ਸੁਪਨਾ ਜਿਹੜਾ ਸਾਨੂੰ ਸੌਣ ਨਹੀਂ ਦਿੰਦਾ। ਤੇ ਤੁਹਾਨੂੰ ਉਹ ਕਿਹੜੀਆਂ ਗੱਲਾਂ ਨੇ ਜਿਹੜੀਆਂ ਮੋਟੀਵੇਟ ਕਰਦੀਆਂ?
ਮੈਨੂੰ ਮੋਟੀਵੇਟ ਸਭ ਤੋਂ ਪਹਿਲਾਂ ਸਟਾਰਟਿੰਗ ਦੇ ਵਿੱਚ ਸਾਡੇ ਡੈਡੀ ਜੀ ਨੇ ਬਹੁਤ ਕੀਤਾ ਕਿ ਵੀ ਨਹੀਂ, ਜਿਵੇਂ ਮੈਂ ਸੁੱਤਾ ਪਿਆ ਕਿ ਵੀ ਉੱਠ, 5 ਵੱਜ ਗਏ, ਹੁਣ ਤੇਰਾ ਰਨਿੰਗ ਦਾ ਟਾਈਮ ਆ ਤੇ ਉੱਠਣਾ।
ਉੱਠ ਖੜ੍ਹ, ਤੇ ਉਹਨਾਂ ਨੇ ਠਾਲਣਾ। ਫਿਰ ਉਸ ਤੋਂ ਬਾਅਦ ਜਦੋਂ ਗੇਮ ਕਰਨ ਲੱਗ ਗਿਆ, ਫਿਰ ਹੁਣ ਉਸਤਾਦ ਜੀ ਦਾ ਸੁਬਾਹ ਹੀ ਫੋਨ ਆ ਜਾਂਦਾ, ਹਾਲੇ ਤੱਕ ਆਇਆ ਨਹੀਂ। ਮੈਂ 5 ਮਿੰਟ ਵੀ ਲੇਟ ਹੋ ਜਾ, ਹਾਲੇ ਤੱਕ ਆਇਆ ਨਹੀਂ। ਮੈਂ ਕਹਿੰਦਾ ਉਸਤਾਦ ਜੀ ਆ ਗਿਆ, ਲੇਟ ਨਹੀਂ ਹੋਣਾ ਚਾਹੀਦਾ ਇੱਦੇ ਟਾਈਮ ਤੋਂ। ਤੇ ਮੈਨੂੰ ਲਗਭਗ ਉਸਤਾਦ ਜੀ ਨੇ 6 6 7 7 6 ਘੰਟੇ ਤਾਂ ਪੱਕੇ ਨੇ ਉਹਨਾਂ ਦੇ ਮੇਰੇ ਨਾਲ। ਉਹਨਾਂ ਨੇ 6 ਘੰਟੇ ਦੇ ਵਿੱਚ ਸਾਰੀ ਮੈਨੂੰ ਡਾਈਟ ਵੀ ਸਮਝਾਉਣੀ ਆ, ਮੇਰੀ ਰੈਸਟ ਵੀ ਕਰਵਾਉਣੀ ਆ, ਮੇਰੇ ਬੋਡੀ 'ਚ ਇੰਜਰੀ ਆ ਗਈ ਕੋਈ, ਉਹਨਾਂ ਨੇ ਉਹ ਵੀ ਸਹੀ ਕਰਨੀ ਆ, ਕੋਲ ਵੀ ਬੈਠਣਾ, ਮੇਰੇ ਗੱਲਾਂ ਵੀ ਸਮਝਾਉਣੀਆਂ ਨੇ, ਦੁਨੀਆ ਵੀ ਸਿਖਾਉਂਦੇ ਉਹ ਮੈਨੂੰ ਕਿ ਵੀ ਦੁਨੀਆ 'ਚ ਪੁੱਤ ਤੈਨੂੰ ਆਹ ਮੁਸੀਬਤ ਆਊਗੀ ਤੇ ਇੱਥੋਂ ਤੈਂ ਕਿਵੇਂ ਬਚ ਕੇ ਲੰਘਣਾ। ਇਹਨਾਂ ਅਤੇ ਉਸ ਤੋਂ ਬਾਅਦ ਇਹਨਾਂ ਨੇ ਤਾਂ ਮੈਨੂੰ ਸਪੋਰਟ ਕਰਨ ਲਈ ਮੋਟੀਵੇਟ ਕਰ, ਪਰ ਜਿਹੜੇ ਲੋਕ ਪਿੱਛੇ ਨੂੰ ਖਿੱਚਦੇ ਆ ਨਾ ਕਿ ਵੀ ਜਿਨ੍ਹਾਂ ਦੇ ਹੁਣ ਕਿ ਵੀ ਮੇਰੇ ਨਾਲ ਦੇ ਬੱਚੇ ਨੇ, ਉਹਨਾਂ ਨੂੰ ਇਹ ਚੀਜ਼ ਹੁੰਦੀ ਆ ਕਿ ਵੀ ਹਾਂ ਇਹ ਅੱਗੇ ਨਾ ਚੱਲ ਜੇ, ਇਹਨਾਂ ਦੀ ਕੁੜੀ ਅੱਗੇ ਕਿਉਂ ਵਗ ਗਈ, ਇਹਨਾਂ ਦੀ ਕੁੜੀ ਦਾ ਨਾਮ ਹੋ ਗਿਆ, ਸਾਡੇ ਜਵਾਕਾਂ ਦਾ ਨਹੀਂ ਹੋਇਆ। ਉਹਨਾਂ ਨੇ ਨਹੀਂ ਕਾਹਨੂੰ ਇਹ ਕੰਮ ਕੁੜੀਆਂ ਦੇ ਕਰਨ ਵਾਲੇ ਨੇ, ਤੁਸੀਂ ਧੱਕੇ ਨਾਲ ਕਰਾਉਣੇ ਹੋ। ਹਲੇ ਵੀ ਇਹ ਚੀਜ਼ ਸੋਚ ਹੈਗੀ ਆ। ਤੇ ਕੁਛ ਕੁ ਉਦੋਂ ਜਦੋਂ ਫਾਦਰ ਸਾਹਿਬ ਦੀ ਡੈਥ ਹੋਈ ਸੀ, ਉਦੋਂ ਬਹੁਤ ਨਾ ਕਿ ਵੀ ਪਿੰਡ ਵਿੱਚ ਉੱਥੇ ਬਹੁਤ ਲੋਕਾਂ ਨੇ ਗੱਲਾਂ ਕਰੀਆਂ ਨੇ ਕਿ ਵੀ ਨਹੀਂ ਇਹਨਾਂ ਕੋਲ ਕੁਛ ਨਹੀਂ ਬਚਿਆ ਜੀ, ਇਹ ਤਾਂ ਐਂ ਹੋ ਗਿਆ, ਕਿਉਂਕਿ ਮੇਰੇ ਫਾਦਰ ਸਾਹਿਬ ਨਾ ਬਿਮਾਰ ਰਹਿੰਦੇ ਸੀ ਜ਼ਿਆਦਾਤਰ ਉਸ ਤੋਂ, ਤੇ ਕੁਝ ਕੁ ਗੱਲਾਂ ਕਰਕੇ ਫੈਮਿਲੀ ਪ੍ਰੋਬਲਮ ਸੀਗੀਆਂ ਤੇ ਉਹ ਬਿਮਾਰ ਰਹਿਣ ਲੱਗ ਗਏ ਤੇ ਜ਼ਮੀਨ ਵੀ ਉੱਥੇ ਹੈ ਨਾ ਕਾਫੀ ਹੱਦ ਤੱਕ ਵਿਕ ਗਈ ਤੇ ਇਹਨਾਂ ਕੋਲ ਕੁਝ ਨਹੀਂ ਬਚਿਆ, ਇਹਨਾਂ ਪੱਲੇ ਕੀ ਹੈ, ਇਹਨਾਂ ਨੇ ਕੁਛ ਨਹੀਂ ਕਰਨਾ, ਇਹਨਾਂ ਨੇ ਇੱਥੇ ਹੀ ਰਹਿ ਜਾਣਾ। ਮੈਨੂੰ ਕਹਿਣਾ ਕਿ ਵੀ ਇਹ ਸਾਡੇ ਭਾਂਡੇ ਮਾਂਜਿਆ ਕਰੂ ਤੇ ਮੇਰੇ ਬ੍ਰਦਰ ਨੂੰ ਕਹਿਣਾ ਇਹਨੂੰ ਅਸੀਂ ਸਾਂਝੀ ਰਲਾਵਾਂਗੇ। ਪਰ ਮੇਰੇ ਮੰਮਾ ਨੇ ਉੱਥੇ ਇਹ ਕਿਹਾ ਸੀ, ਕਹਿੰਦੇ ਕਿ ਵੀ ਕੋਈ ਨਹੀਂ, ਜੋ ਕੁਛ ਹੋਊ ਉਹ ਪਰਮਾਤਮਾ ਨੂੰ ਪਤਾ, ਪਰ ਤੁਹਾਡੇ ਸਾਂਝੀ ਨਹੀਂ ਆਪਦੇ ਬੱਚਿਆਂ ਨੂੰ ਰਲਣ ਦਿੰਦੇ। ਮੇਰੀ ਮਦਰ ਨੇ ਬਹੁਤ ਸਟਰਗਲ ਕੀਤਾ। ਉਹ ਚੀਜ਼ ਰਾਤ ਨੂੰ ਵੀ ਸੌਣ ਨਹੀਂ ਦਿੰਦੀ ਹੈ ਕਿ ਵੀ ਨਹੀਂ ਉੱਠਣਾ ਤਾਂ ਉੱਠ ਕੇ ਕਰਨਾ।
ਹੁਣ ਜਦੋਂ ਮੈਂ ਖਬਰਾਂ ਦੇ ਵਿੱਚ ਪੜ੍ਹਿਆ ਜਿਹੜਾ ਹੈਗਾ ਕਿ ਤੁਹਾਡੇ ਪਿੰਡ ਦੇ ਵਿੱਚ ਜਿੱਥੇ ਤੁਹਾਨੂੰ ਕਹਿੰਦੇ ਸੀ ਕਿ ਇਹਨਾਂ ਨੇ ਖਤਮ ਹੋ ਜਾਣਾ, ਇਸ ਤਰ੍ਹਾਂ ਹੋ ਜਾਣਾ, ਹਨਾ, ਤੇ ਅੱਜ ਉੱਥੋਂ ਦੀਆਂ ਪੰਚਾਇਤ ਆ ਜਿਹੜੀ ਉਹ ਉਹਦੇ ਵੱਲੋਂ ਤੁਹਾਡਾ ਸਨਮਾਨ ਕੀਤਾ ਗਿਆ ਤੇ ਉੱਥੇ ਸਪੀਕਰਾਂ ਦੇ ਵਿੱਚ ਜਦੋਂ ਤੁਹਾਡਾ ਨਾਮ ਬੋਲਦਾ, ਤੁਹਾਡੇ ਫਾਦਰ ਸਾਹਿਬ ਦਾ ਨਾਮ ਬੋਲਦਾ, ਵੱਡੇ ਵੱਡੇ ਟੂਰਨਾਮੈਂਟਾਂ ਤੇ, ਕਬੱਡੀ ਕੱਪਾਂ ਤੇ, ਕਿਸ ਤਰ੍ਹਾਂ ਲੱਗਦਾ?
ਉਹ ਚੀਜ਼ ਕਿ ਵੀ ਇੱਕ ਪਾਸੋਂ ਇਮੋਸ਼ਨਲ ਵੀ ਕਰਦੀ ਆ ਨਾ ਕਿ ਵੀ ਸ਼ਾਇਦ ਜੇ ਅੱਜ ਉਹ ਹੁੰਦੇ ਤਾਂ ਉਹਨਾਂ ਨੂੰ ਇਹ ਹੋਣਾ ਸੀ ਕਿ ਹਾਂ ਮੈਂ ਪੁੱਤ ਕਹਿੰਦਾ ਸੀ ਤਾਂ ਮੇਰੇ ਪੁੱਤ ਨੇ ਪੁੱਤ ਬਣ ਕੇ ਦਿਖਾਤਾ। ਤੇ ਬਾਕੀ ਇੱਕ ਪਾਸਿਓਂ ਇਹ ਵੀ ਹੁੰਦਾ ਕਿ ਵੀ ਨਹੀਂ, ਜੇ ਸ਼ਾਇਦ ਪਾਪਾ ਹੁੰਦੇ ਤਾਂ ਮੈਂ ਉਹੀ ਸੋਫਟ ਜਿਹਾ ਬਣ ਕੇ ਰਹਿ ਜਾਣਾ ਸੀ, ਕਿਉਂਕਿ ਉਹਨਾਂ ਨੇ ਤਾਂ ਕਦੇ ਮੈਨੂੰ ਕੁਛ ਕਰਨ ਹੀ ਨਹੀਂ ਸੀ ਦੇਣਾ ਕਿ ਵੀ ਨਹੀਂ ਮੇਰੇ ਪੁੱਤ ਨੇ ਆਹ ਨਹੀਂ ਕਰਨਾ, ਕਿਉਂਕਿ ਉਹਨਾਂ ਨੇ ਜਿੰਨਾ ਟਾਈਮ ਉਹ ਸੀਗੇ ਉਨਾ ਟਾਈਮ ਮੈਂ ਕਦੇ ਇਹ ਨਹੀਂ ਕੁਛ ਚਮਚਾ ਤੱਕ ਨਹੀਂ ਸੀ ਚੱਕਿਆ।
ਕਿ ਵੀ ਚਮਚਾ ਚੱਕੀ ਦਾ ਕਿਵੇਂ ਹੁੰਦਾ, ਕਿ ਵੀ ਨਹੀਂ, ਮੰਮਾ ਨੂੰ ਹਾਕ ਮਾਰਦੀ ਕਿ ਰਣਵੀਰ ਆਹ ਲਿਆ ਕੇ ਦੇ, ਇਹਨੂੰ ਚਾਹੀਦਾ। ਮੈਂ ਜਿਹੜੀ ਚੀਜ਼ ਮੰਗ ਲੈਣੀ ਕਿ ਵੀ ਨਹੀਂ, ਮੇਰੇ ਸਾਹਮਣੇ ਹਾਜ਼ਰ ਆ। ਹੁਣ ਇਹੀ ਚੀਜ਼ ਸਾਡੇ ਡੈਡੀ ਜੀ ਦੀ ਸੀ, ਜਦੋਂ ਮੈਂ ਛੋਟਾ ਸੀ, ਇਹਨਾਂ ਨੇ ਜਿੰਨਾ ਮੈਨੂੰ ਲੱਗਦਾ 8-9 ਸਾਈਕਲੀਆਂ ਲੈ ਕੇ ਦਿੱਤੀਆਂ ਨੇ ਮੈਨੂੰ ਸਾਈਕਲਿੰਗ ਕਰਨ ਨੂੰ। ਉਹ ਸਾਰੀਆਂ ਮੈਂ ਸਿਰਫ ਇੱਕ ਵਾਰ ਗੱਲ ਕਰਨੀ ਸੀ ਕਿ ਵੀ ਮੇਰੇ ਨਾਲ ਦੇ ਬੱਚਿਆਂ ਕੋਲ ਨਵੀਂ ਸਾਈਕਲ ਹੀ ਆ ਗਈ, ਚਾਹੇ ਉਹ ਸਾਈਕਲ ਨੂੰ ਕੁਝ ਵੀ ਨਹੀਂ ਸੀ ਹੋਇਆ ਹੁੰਦਾ ਪੁਰਾਣੀ ਨੂੰ, ਪਰ ਇਹਨਾਂ ਨੇ ਜਦੀ ਜਾ ਕੇ ਨਵੀਂ ਖੜੀ ਕਰ ਦੇਣੀ ਕਿ ਵੀ ਆਹ ਚੱਕ।
ਤੇ ਹੁਣ ਜਾਂਦੇ ਜਾਂਦੇ ਇਹ ਦੱਸੋ ਸਾਡੇ ਸੁਣਨ ਵਾਲਿਆਂ ਨੂੰ, ਸਾਡੇ ਦੇਖਣ ਵਾਲਿਆਂ ਨੂੰ ਜਿਹੜੇ ਤੁਹਾਨੂੰ ਦੇਖ ਰਹੇ ਨੇ, ਕਿ ਜਿਵੇਂ ਆਪਾਂ ਅਕਸਰ ਕਹਿ ਦਿੰਦੇ ਹਾਂ ਕਿ ਜੀ ਤੁਸੀਂ ਵੀ ਆਪਣੀ ਗੱਲ ਦੇ ਵਿੱਚ ਕਹਿਤਾ ਕਿ ਕੁੜੀਆਂ ਸੌਫਟ ਹੁੰਦੀਆਂ ਨੇ ਜਾਂ ਕੁਛ ਇਸ ਤਰ੍ਹਾਂ ਦਾ, ਹਨਾ, ਤੇ ਕੁੜੀਆਂ ਇਸ ਫੀਲਡ ਦੇ ਵਿੱਚ ਨਹੀਂ ਆ ਸਕਦੀਆਂ। ਤੇ ਜੋ ਕੁੜੀਆਂ ਜਾਂ ਜਿਹੜੇ ਬੱਚੇ ਨੌਜਵਾਨ ਇਸ ਖੇਤਰ 'ਚ ਆਉਣਾ ਚਾਹੁੰਦੇ ਨੇ ਜਾਂ ਉਹ ਜਿਹੜੇ ਹੈਗੇ ਨੇ ਗਰਾਊਂਡਾਂ ਨਾਲੋਂ ਟੁੱਟ ਕੇ ਹੋਰ ਕੁਰਾਹੇ ਪੈ ਗਏ, ਨਸ਼ਿਆਂ ਦੇ ਰਾਹ ਪੈ ਗਏ, ਉਹਨਾਂ ਨੂੰ ਕੋਈ ਮੈਸੇਜ ਦੇਣਾ ਚਾਹੁੰਦੇ ਹੋ?
ਹਾਂ, ਉਹਨਾਂ ਨੂੰ ਮੈਸੇਜ ਇਹੀ ਹੈ ਕਿ ਵੀ ਇੱਕ ਤਾਂ ਨਾ ਆਪਦੇ ਬਾਰੇ ਸੋਚੋ, ਆਪਦਾ ਇਤਿਹਾਸ ਪੜ੍ਹੋ, ਅਸੀਂ ਕਿੰਨਾਂ ਦੇ ਵਾਰਸ ਹਾਂ। ਜਦੋਂ ਸਾਡੇ ਬਜ਼ੁਰਗ ਨੇ ਪੰਜਾਬ ਨੂੰ ਮੁਲਤਾਨ ਤੱਕ ਲੈ ਗਏ ਸੀ, ਅਸੀਂ ਉਹ ਨਹੀਂ ਸਾਂਭ ਪਾ ਰਹੇ। ਉਹ ਤਾਂ ਸਾਡੇ ਵਰਗੀ ਲਾਹਨਤ ਕਿਸੇ 'ਤੇ ਨਹੀਂ ਹੋਣੀ ਚਾਹੀਦੀ, ਕਿਉਂਕਿ ਜੋ ਪੰਜਾਬ ਨੂੰ ਵਿਰਸਾ ਮਿਲਿਆ ਨਾ, ਉਹ ਕਿਸੇ ਵੀ ਫੀਲਡ ਕਿਸੇ ਨੂੰ ਵੀ ਨਹੀਂ ਮਿਲਿਆ, ਚਾਹੇ ਉਹ ਕਿਸੇ ਵੀ ਫੀਲਡ ਦੀ ਗੱਲ ਕਰ ਲਈਏ ਆਪਾਂ, ਚਾਹੇ ਪਾਵਰ ਦੀ ਕਰ ਲਈਏ, ਚਾਹੇ ਹੈ ਨਾ ਸੈਂਸ ਦੀ ਕਰ ਲਈਏ, ਆਪਣੇ ਕੋਲ ਸਭ ਤੋਂ ਜ਼ਿਆਦਾ ਉਹ ਆ। ਤੇ ਆਪਾਂ ਆਪਣੇ ਕੋਲ ਜੈਨੇਟਿਕਸ ਜੀਨਸ ਨੇ, ਉਹਨਾਂ ਨੂੰ ਵਰਤੋ।
ਤੇ ਕਦੇ ਉਹ ਸਮਾਂ ਹੁੰਦਾ ਸੀ ਜਿੱਥੇ ਅੱਜ ਅਸੀਂ ਡਾਲਰ ਕਮਾਉਣ ਜਾਂਦੇ ਹਾਂ ਤੇ ਉਹ ਡਾਲਰਾਂ ਵਾਲੇ ਸਾਡੇ ਕੋਲ ਆ ਕੇ ਜਿਹੜਾ ਨੌਕਰੀਆਂ ਕਰਦੇ
ਹਾਂਜੀ, ਉਹੀ ਗੱਲ ਆ ਕਿ ਵੀ ਉਹ ਚੀਜ਼ ਨੂੰ ਪਛਾਣੋ ਤੇ ਆਪਦੇ ਜਿਹੜੇ ਕੰਮ ਨੇ ਉਹਨਾਂ ਨੂੰ ਵਧਾਓ, ਕਿ ਵੀ ਜੋ ਸਾਡੇ ਬਜ਼ੁਰਗ ਕਰਦੇ ਸੀ ਅਸੀਂ ਉਸ ਲਾਈਨ ਚੱਲਣਾ, ਨਾ ਕਿ ਆਹ ਗਲਤ ਸੁਸਾਇਟੀਆਂ ਦੇ ਵਿੱਚ ਬੈਠੋ, ਕਿਉਂਕਿ ਜਿੰਨਾ ਆਪਾਂ ਜਿਹੜੀ ਸੁਸਾਇਟੀ 'ਚ ਬੈਠਾਂਗੇ ਸਾਡੀ ਨੌਲੇਜ ਆ ਉਹ ਵੀ ਉਸ ਤਰ੍ਹਾਂ ਦੀ ਹੀ ਹੁੰਦੀ ਆ। ਮੈਂ ਅੱਜ ਤੱਕ ਆਪਦੇ ਪੇਰੈਂਟਸ ਤੋਂ ਬਿਨਾਂ ਕਿਸੇ ਕੋਲ ਨਹੀਂ ਬੈਠਿਆ, ਚਾਹੇ ਉਹ ਕੋਈ ਵੀ ਆ, ਕਿੱਦਾਂ ਦਾ ਵੀ ਆ, ਮੈਂ ਕਦੇ ਆਪਦੇ ਪੇਰੈਂਟਸ ਤੋਂ ਬਿਨਾਂ ਕਿਸੇ ਕੋਲ ਬੈਠਿਆ ਹੀ ਨਹੀਂ। ਤੇ ਇਹੀ ਸ਼ਾਇਦ ਅੱਜ ਦਾ ਕਾਰਨ ਆ ਕਿ ਮੈਂ ਆਪਦੀ ਸਕਸੈਸ ਵੱਲ ਨਹੀਂ ਜਾ ਰਿਹਾ ਗਾ। ਹੁਣ ਕੱਲ੍ਹ ਹੀ ਮੇਰੀ ਹੈ ਨਾ ਨਾਰਥ ਇੰਡੀਆ ਦੀ ਸਿਲੈਕਸ਼ਨ ਹੋਈ ਹੈ।
Very good.
ਤੇ ਹੁਣ ਅੱਗੇ ਹੁਣ ਇੱਦਾਂ ਹੀ ਹੁਣ ਮੇਰੀ ਇੰਟਰ ਕਾਲਜ ਆ ਰਹੀ ਹੈ, ਆਲ ਇੰਡੀਆ ਯੂਨੀਵਰਸਿਟੀ ਹੈ। ਹੁਣ ਆਹ ਸਾਲ ਪੂਰੇ ਕੰਪੀਟੀਸ਼ਨ ਨੇ, ਉਹਨਾਂ ਕੰਪੀਟੀਸ਼ਨ ਨੂੰ ਅਸੀਂ ਖੇਡਦੇ ਹਾਂ ਤੇ ਉਹ ਅਸੀਂ ਆਪਦੇ ਵਰਤੋਂ ਕਰ ਰਹੇ ਹਾਂ ਸਰੀਰ ਦੀ। ਹਰੇਕ ਦੇ ਵਿੱਚ ਪਾਵਰ ਹੈ, ਆਪਦਾ ਜੋ ਪਾਵਰ ਹੈ ਉਹਨੂੰ ਕੱਢੋ।
ਜਾਂਦੇ ਜਾਂਦੇ ਇੱਕ ਮੇਰੇ ਜ਼ਿਹਨ ਦੇ ਵਿੱਚ ਹੋਰ ਸਵਾਲ ਆਉਂਦਾ ਕਿ ਜਿਹੜੇ ਖਿਡਾਰੀ ਹੁੰਦੇ ਨੇ ਉਹ ਜਦੋਂ ਖੇਡਾਂ ਵੱਲ ਜ਼ਿਆਦਾ ਧਿਆਨ ਦਿੰਦੇ ਨੇ, ਉਹਦਾ ਜਿਹੜਾ ਇਫੈਕਟ ਆ ਉਹਨਾਂ ਦੀ ਪੜ੍ਹਾਈ 'ਤੇ ਪੈਂਦਾ। ਵਿੱਦਿਆ ਪੱਖੋਂ ਜਾਂ ਪੜ੍ਹਾਈ ਪੱਖੋਂ ਪਛੜ ਜਾਂਦੇ ਨੇ ਤੇ ਖੇਡਾਂ ਵੱਲ ਉਹਨਾਂ ਦਾ ਜ਼ਿਆਦਾ ਧਿਆਨ ਹੁੰਦਾ। ਤੁਹਾਡਾ ਕਿਸ ਤਰ੍ਹਾਂ ਦਾ?
ਨਹੀਂ, ਸਗੋਂ ਜਦੋਂ ਮੈਂ ਨਹੀਂ ਸੀ ਨਾ ਖੇਡਦਾ, ਉਦੋਂ ਸਗੋਂ ਮੈਂ ਪੜ੍ਹਾਈ 'ਚ ਕਮਜ਼ੋਰ ਸੀ ਥੋੜ੍ਹਾ। ਜਿੱਦਣ ਦੀ ਮੈਂ ਗੇਮ ਸਟਾਰਟ ਕੀਤੀ, ਮੇਰਾ ਮਾਈਂਡ ਸ਼ਾਰਪ ਹੋ ਗਿਆ। ਉਹ ਸਗੋਂ ਜੋ ਮੈਂ ਹੁਣ ਸਟੱਡੀ ਕਰਦਾ ਗਾ, ਮੈਂ ਜ਼ਿਆਦਾਤਰ ਕਿਉਂਕਿ ਜਿੰਮ 'ਚ ਰਹਿਣਾ, ਮੈਂ ਸਟੱਡੀ ਆਪਦੀ ਇਕੱਲਾ ਬੈਠ ਕੇ ਕਰਦਾ ਗਾ। ਮੈਂ ਹਮੇਸ਼ਾ ਸੈਲਫ ਸਟੱਡੀ ਹੀ ਕੀਤੀ ਆ। ਅਤੇ ਹੁਣ ਮੈਂ ਜਦੋਂ ਆਪਦੀ ਸਟੱਡੀ ਕਰਦਾ ਰਾਤ ਨੂੰ ਜਾਂ ਜੋ ਵੀ ਟਾਈਮ ਲੱਗਦਾ ਮੇਰਾ, ਅਤੇ ਉਹਦੇ ਵਿੱਚ ਮੈਂ ਜਦੋਂ ਇੱਕ ਵਾਰ ਰਿਵੀਜ਼ਨ ਕਰਦਾ, ਉਹ ਚੀਜ਼ ਮਾਈਂਡ 'ਚ ਸੈੱਟ ਹੋ ਜਾਂਦੀ ਆ, ਕਿਉਂਕਿ ਜਦੋਂ ਆਪਾਂ ਕੋਈ ਵੀ ਐਕਟੀਵਿਟੀ ਕਰਦੇ ਹਾਂ, ਉਹਦੇ ਨਾਲ ਆਪਣਾ ਮਾਈਂਡ ਆ ਜਿਹੜਾ ਉਹ ਆਪਣੀ ਬੋਡੀ ਨੂੰ ਸਿੰਪਟਮ ਦਿੰਦਾ ਗਾ। ਅਤੇ ਉਹ ਜਦੋਂ ਬੋਡੀ ਵਰਕ ਕਰਦੀ, ਉਹ ਮਾਈਂਡ ਨੂੰ ਸਿੰਪਟਮ ਦਿੰਦੀ ਆ ਅਤੇ ਉਹ ਸ਼ਾਰਪ ਹੋ ਰਹੀ ਆ ਅਤੇ ਉਹਦੇ ਨਾਲ ਆਪਣਾ ਸਟੱਡੀ ਦੇ ਵਿੱਚ ਸਗੋਂ ਜ਼ਿਆਦਾ ਬੇਸ ਬਣਦਾ ਗਾ।
ਓਕੇ, ਤੇ ਜਾਂਦੇ ਜਾਂਦੇ ਕੋਈ ਇਸ ਤਰ੍ਹਾਂ ਦੀ ਗੱਲ ਤੁਸੀਂ ਜੋ ਮਨ ਦੇ ਵਿੱਚ ਹੋਵੇ, ਜ਼ਿਹਨ ਦੇ ਵਿੱਚ ਹੋਵੇ, ਮੈਂ ਪੁੱਛੀ ਨਾ ਹੋਵੇ, ਕੁਛ ਕਹਿਣਾ ਚਾਹੁੰਦੇ ਹੋ, ਕੁਝ ਖਾਸ ਮੈਸੇਜ ਦੇਣਾ ਚਾਹੁੰਦੇ ਹੋ?
ਬਸ ਮੈਸੇਜ ਤਾਂ ਇਹੀ ਆ ਕਿ ਵੀ ਹੈ ਨਾ, ਆਪਦੀ ਗੇਮ ਬੰਨੀ ਧਿਆਨ ਦੇਵੋ, ਆਪਦੇ ਸਟੱਡੀ ਬੰਨੀ ਧਿਆਨ ਦੇਵੋ, ਬਲਕਿ ਆਹ ਜਿਹੜੀਆਂ ਬੁਰਾਈਆਂ ਨੇ, ਕੋਈ ਇੱਦਾਂ ਦੇ ਲੋਕ, ਆਪਾਂ ਇੰਸਟਾਗ੍ਰਾਮ ਦੇਖ ਰਹੇ ਹਾਂ, ਰੀਲਸ ਦੇਖ ਰਹੇ ਹਾਂ, ਉਹਦੇ ਵਿੱਚ ਕੁਝ ਵੀ ਨਹੀਂ ਹੁੰਦਾ। ਉਹ ਬੇਕਾਰ ਦੀਆਂ ਚੀਜ਼ਾਂ ਨੂੰ ਆਪਾਂ ਸ਼ੇਅਰ ਕਰ ਰਹੇ ਹਾਂ, ਪਰ ਜੋ ਹੁਣ ਸਾਡੇ ਵਰਗੇ ਮਿਹਨਤ ਕਰ ਰਹੇ ਆ ਨਾ, ਉਹਨੂੰ ਕੋਈ ਸ਼ੇਅਰ ਨਹੀਂ ਕਰਦਾ। ਸੋ ਜਿਹੜੀ ਚੀਜ਼ ਸ਼ੇਅਰ ਕਰਨ ਵਾਲੀ ਹੈ, ਪਲੀਜ਼ ਉਹ ਕਰੋ, ਨਾ ਕਿ ਆਹ ਫਾਲਤੂ ਦੀਆਂ ਚੀਜ਼ਾਂ, ਜਿੱਦਾਂ ਕਿ ਕੋਈ ਕਿਸੇ ਨੂੰ ਕੁਝ ਬੋਲ ਰਿਹਾ ਹੈ, ਕੋਈ ਊਈਂ ਗੰਦ ਪਾਈ ਜਾ ਰਿਹਾ, ਉਹ ਚੀਜ਼ ਨੂੰ ਨਾ ਪ੍ਰਮੋਟ ਕਰੋ।
ਬਿਲਕੁਲ ਬਿਲਕੁਲ। ਸੋ ਸਾਡੇ ਨਾਲ ਗੱਲਬਾਤ ਕੀਤੀ, ਚੈਨਲ ਦੇ ਸਾਡੇ ਦਰਸ਼ਕਾਂ ਦੇ ਨਾਲ ਸਾਂਝ ਪਾਈ, ਬਹੁਤ ਬਹੁਤ ਧੰਨਵਾਦ। ਤੇ ਮੇਰੇ ਮਨ ਦੇ ਵਿੱਚ ਵੀ ਇਹ ਹੈ ਕਿ ਤੁਸੀਂ ਕੁਝ ਵੱਡਾ ਹਾਸਲ ਕਰੋ, ਕੁਝ ਵੱਡਾ ਮੈਡਲ ਕਰੋ, ਤੁਹਾਡੇ ਸੁਪਨੇ ਨੇ ਜਿਹੜੇ ਸਾਕਾਰ ਹੋਣ, ਤੇ ਇੱਕ ਵਾਰ ਫੇਰ ਆਪਾਂ ਬੈਠ ਕੇ ਲੰਮੀ ਗੱਲਬਾਤ ਕਰੀਏ।
ਹਾਂਜੀ, thank you ਮਾਮਾ ਜੀ। ਬਹੁਤ ਵਧੀਆ ਲੱਗਿਆ ਨਾ ਤੁਹਾਡੇ ਨਾਲ ਗੱਲਬਾਤ ਕਰਕੇ, ਕਿਉਂਕਿ ਤੁਸੀਂ ਇੱਕ ਵਧੀਆ ਚੀਜ਼ ਪ੍ਰਮੋਟ ਕਰ ਰਹੇ ਹੋ ਆਪਣੇ ਚੈਨਲ ਦੇ ਉੱਤੇ, ਹਰੇਕ ਚੀਜ਼ ਨੂੰ ਸ਼ੇਅਰ ਕਰਦੇ ਹੋ ਕਿ ਵੀ ਜੋ ਅੱਛੀ ਆ, ਆਪਣੇ ਜਨਰੇਸ਼ਨ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ। ਸੋ thank you ਤੁਹਾਡਾ ਵੀ, ਹੈ ਨਾ।
Thank you. ਸੋ ਦਰਸ਼ਕੋ, ਇਹ ਤਾਂ ਸਨ ਜਗਰੀਤ ਕੌਰ ਬਾਠਾਂ। ਅੱਜ ਇਹਨਾਂ ਦਾ ਜਿਹੜਾ ਨਾਮ ਆ, ਉਹ ਇਹਨਾਂ ਦੇ ਪਿੰਡ ਦੇ ਨਾਲ ਨਾਲ ਇਹਨਾਂ ਦੇ ਨਾਨਕਿਆਂ ਦਾ ਨਾਮ ਵੀ ਹੈ ਜਿਹੜਾ ਉਹ ਵੱਡੇ ਵੱਡੇ ਟੂਰਨਾਮੈਂਟਾਂ ਤੇ ਲਿਆ ਜਾ ਰਿਹਾ। ਸੋ ਦੁਆ ਕਰਦੇ ਹਾਂ, ਅਰਦਾਸ ਕਰਦੇ ਹਾਂ ਉਸ ਪਰਮਾਤਮਾ ਅੱਗੇ ਕਿ ਇਹਨਾਂ ਦੇ ਸੁਪਨੇ ਨੇ ਜਿਹੜੇ ਉਹ ਪੂਰੇ ਹੋਣ। ਤੇ ਨਾਲ ਹੀ ਇਹ ਜਿਹੜਾ ਇਹਨਾਂ ਨੇ ਮੈਸੇਜ ਨੌਜਵਾਨਾਂ ਨੂੰ ਦਿੱਤਾ, ਸੋ ਨੌਜਵਾਨਾਂ ਨੂੰ ਵੀ ਇਹ ਕਹਿਣਾ ਚਾਹੁੰਦੇ ਹਾਂ ਕਿ ਤੁਸੀਂ ਇਸ ਤਰ੍ਹਾਂ ਦੇ ਨੌਜਵਾਨਾਂ ਤੋਂ ਸਿੱਖੋ, ਤੇ ਕਿਉਂਕਿ ਇਹਨਾਂ ਨੇ ਬੜੀਆਂ ਵਧੀਆ ਗੱਲਾਂ ਕੀਤੀਆਂ ਨੇ। ਜਿਸ ਤਰ੍ਹਾਂ ਅਕਸਰ ਕਿਹਾ ਜਾਂਦਾ ਕਿ ਬਾਕੀ ਦੇ ਕੰਮ ਬਾਅਦ 'ਚ, ਪਹਿਲਾਂ ਸਿਹਤ ਜ਼ਰੂਰੀ ਆ। ਸੋ ਸਾਡਾ ਵਿਰਸਾ ਬੜਾ ਅਮੀਰ ਆ ਤੇ ਬੜੀਆਂ ਵਧੀਆ ਗੱਲਾਂ ਕੀਤੀਆਂ ਇਹਨਾਂ ਨੇ, ਆਪਣੇ ਸਾਡੇ ਵਿਰਸੇ ਨਾਲ ਸੰਬੰਧਿਤ ਵੀ ਕੀਤੀਆਂ ਨੇ, ਕਿਉਂਕਿ ਸਾਡੇ ਜਿਹੜਾ DNA ਆ ਨਾ, ਸਾਡੇ DNA ਦੇ ਵਿੱਚ ਉਹਨਾਂ ਸੂਰਵੀਰਾਂ ਦਾ, ਉਹਨਾਂ ਯੋਧਿਆਂ ਦਾ ਜਿਹੜਾ ਖੂਨ ਆ, ਉਹ ਦੌੜ ਰਿਹਾ। ਸੋ ਅਸੀਂ ਆਪਣਾ ਪੰਜਾਬ ਆ, ਆਪਣੀ ਵਿਰਸਾ, ਆਪਣੀ ਵਿਰਾਸਤ ਆ, ਉਹਨੂੰ ਛੱਡ ਛੱਡ ਕੇ ਭੱਜ ਰਿਹਾ। ਸੋ ਸਾਨੂੰ ਲੋੜ ਆਪਣੇ ਪੰਜਾਬ ਨੂੰ ਸਾਂਭਣ ਦੀ। ਜੇਕਰ ਸਾਡੀ ਗੱਲਬਾਤ ਵਧੀਆ ਲੱਗੀ ਤਾਂ ਸ਼ੇਅਰ ਜ਼ਰੂਰ ਕਰਿਓ। ਤੁਹਾਡੇ ਜਿਹੜੇ ਹੌਸਲੇ ਦੀ ਸਾਨੂੰ ਲੋੜ ਆ, ਤਾਂ ਕਿ ਗਾਹਾਂ ਵਾਸਤੇ, ਅੱਗੇ ਵਾਸਤੇ ਵੀ ਅਸੀਂ ਇਸ ਤਰ੍ਹਾਂ ਦੇ ਜਿਹੜੇ ਚਿਹਰੇ ਨੇ, ਇਸ ਤਰ੍ਹਾਂ ਦੀਆਂ ਸ਼ਖਸੀਅਤਾਂ ਨੇ, ਤੁਹਾਡੇ ਰੂਬਰੂ ਕਰਦੇ ਰਹੀਏ। ਬਹੁਤ ਬਹੁਤ ਧੰਨਵਾਦ।